ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਇੱਕ ਗੱਲ ਹੋਰ।
ਹਾਂ
ਹਾਂ ਬਾਬਾ। ਕੋਈ ਬੰਦਾ ਟੱਕਰੇ ਕਦੇ, ਪੜ੍ਹੇ ਲਿਖਿਆਂ ਵਾਲੀ ਵੱਡੀ ਗੱਲ ਕਰਨੀ।
ਨਾ ਨਾ, ਵੱਡੀ ਬਾਬਾ ਵੱਡੀ, ਤੂੰ ਪਰਵਾਹ ਨਾ ਕਰ ਯਾਰ।
ਅਗਲੇ ਨੂੰ ਪਤਾ ਨਾ ਲੱਗੇ ਵੀ ਨਸ਼ਾ ਲੈ ਕੇ ਆਇਆ।
ਨਾ ਨਾ,
ਫਿਕਰ ਹੀ ਨਾ ਕਰ ਯਾਰ ਗੱਲ ਦਾ, ਕਿਸੇ ਦੇ ਗੱਲ ਦਾ ਫਿਕਰ ਹੀ ਨਾ ਕਰ।
ਮਗਰ ਨਾ ਠੱਪਾ ਧਰੀ ਆਏ।
ਠੱਪਾ ਧਰੀ ਆਇਓ, ਠੀਕ ਹੈ।
ਜਮਾ ਤੂੰ ਪਰਵਾਹ ਨਾ ਕਰ ਬਾਬਾ ਯਾਰ।
ਜਿੱਥੋਂ ਦੀ ਆਪਾਂ ਲੰਘਣਾ ਮੋਟਰ ਕੋਲ ਦੀ, ਬੰਦਾ ਫਿਰ ਬੋਲਣਾ ਨਹੀਂ।
ਆਹੋ,
ਨਾ
ਠੀਕ ਹੈ।
ਹਾਂ
ਬੋਲਦੀ ਨਹੀਂ, ਜਾਂ ਆਪ ਬੁਲਾ ਲਿਆ ਤਾਂ ਬੁਲਾ ਲਿਆ, ਫਿਰ ਤਾਂ ਖੜ
ਚੰਗਾ,
ਹਾਂ,
ਜਾਂਗੇ, ਨਹੀਂ ਬੋਲਦੀ ਨਹੀਂ।
ਨਹੀਂ ਬੋਲਦੇ ਨਹੀਂ ਉਹ।
ਬਸ ਪੜ੍ਹੇ ਲਿਖਿਆਂ ਵਾਲੀ ਗੱਲ।
ਮਹਾ ਯਾਰ ਤੂੰ
ਹਾਂ, ਪੜ੍ਹੇ ਲਿਖੇ ਵਾਲੀ ਗੱਲ ਕਰਨੀ ਹੈ।
ਹਾਂ, ਵੱਡੀ ਗੱਲ ਕਰੇ,
ਵੱਡੀ ਵੱਡੀ।
ਹਾਂ, ਵੱਡੀ।
ਅਗਲੇ ਨੂੰ ਪਤਾ ਕੀ ਲੱਗ ਜੇ ਵੀ ਕੀ ਕਰਦੇ ਫਿਰਦੇ ਆ ਯਾਰ।
ਹਾਂ,
ਹੈਂ,
ਹਾਂ
ਅਗਲੇ ਨੂੰ ਤਾਂ ਇੰਜੀਨੀਅਰ ਆ, ਵੱਡੇ ਵੱਡੇ
ਹਾਂ
ਹਾਂ, ਕਹਿੰਦੇ ਸਾਡੇ ਕੋਰਸ ਕਰੇ ਨੇ ਵੱਡੇ।
ਇੰਜੀਨੀਅਰ ਆ ਵੀ, ਇਹ ਚ
ਹਾਂ,
ਹਾਂ
ਕੰਪਿਊਟਰ ਹਾਂ, ਤਾਰਾਂ ਇਹਦੇ ਨਾਲ ਲੱਗਦੀਆਂ, ਅਟੈਚ ਹੁੰਦਾ ਸਾਰਾ ਸਿਸਟਮ।
ਹਾਂ, ਵੀ ਅਸੀਂ ਤਾਂ ਸਾਰਾ ਸਰਵਾ ਕਰਦੇ ਫਿਰਦੇ ਆ।
ਹਾਂ ਹੋਰ
ਠੀਕ ਆ।
ਇਹ ਚੀਜ਼ ਹੁੰਦੀ ਆ ਵੀ ਗੌਰਮਿੰਟੀ ਬੰਦੇ ਆ।
ਹਾਂ, ਗੌਰਮੈਂਟ ਦੇ ਬੰਦੇ ਨੇ ਵੀ, ਗੌਰਮੈਂਟ ਦੇ ਬੰਦੇ ਨੇ।
ਹਾਂ, ਵੱਡੀ ਗੱਲ ਕਰੇ।
ਹਾਂ, ਠੀਕ ਆ।
ਆ ਜਾ ਆ ਜਾ। ਪੰਜ ਪਿੰਡ ਲੰਘਾ ਲਿਆ, ਕੋਈ ਟੱਕਰਿਆ ਬੰਦਾ?
ਨਾ, ਕੋਈ ਨਹੀਂ ਟੱਕਰਿਆ।
ਕੋਈ ਨਹੀਂ ਟੱਕਰਿਆ,
ਮੈਂ ਸਾਰੇ ਸ਼ਾਰਟਕਟ ਰਾਹਾਂ ਦਾ ਸੂਹਾ ਮੈਂ।
ਹਾਂ
ਪਹਿਲਾਂ ਹੀ ਗਾਉਂਦਾ ਰਿਹਾ ਤੂੰ ਇਹ ਤਾਂ।
ਲਾਹੌਰ ਹੁਣ ਮੈਂ ਪੱਲਾ ਪੈਣ ਦਿੰਨਾ ਕਮਲਿਆ ਮਰੀ ਨਾ, ਮੈਨੂੰ ਸਾਰੀਆਂ ਚੀਜ਼ਾਂ ਦੀ ਨੌਲੇਜ ਆ।
ਠੀਕ ਆ।
ਆ ਜਾਓ। ਹੁਣ ਜਾ ਧੁੱਪ ਲੱਗੀ ਗਮਦੂਰ ਹਨਾ।
ਪਹਿਲਾਂ ਤਾਂ ਧੁੰਦਾਂ 'ਚ ਹੀ ਤੁਰੇ ਆਏ ਆ ਬਾਬਾ ਓਏ ਆਪਾਂ, ਹੈਂ
ਹਾਂ, ਧੁੱਪ ਹੁਣ ਲੱਗਣ ਲੱਗਿਆ, ਪਹਿਲਾਂ ਤਾਂ ਹੋਏ ਦਿਨ ਹੀ ਨਹੀਂ ਨਿਕਲਿਆ ਭੈਣ ਚੋਦ।
ਹੈਂ,
ਪਹਿਲਾਂ ਜਾਂ ਆਪਾਂ ਧੁੰਦਾਂ 'ਚ ਤੁਰੇ ਆਏ ਹਨਾ।
ਹੋਰ ਸਾਰੇ ਕੱਪੜੇ ਬਰਾਨ ਕਰ ਲਏ।
ਹੋਰ ਧੁੰਦ ਤਾਂ ਚੰਗੀ ਆਪਣੇ ਵਾਸਤੇ।
ਹੈ ਤਾਂ ਚੰਗੀ, ਆਪਾਂ ਤਾਂ ਹਨੇਰਾ ਭਾਲਦੇ ਆ।
ਹਾਂ, ਹਨੇਰਾ ਹਨੇਰਾ
ਹਾਂ,
ਉਹ ਤਾਂ ਦੇਖ ਲੈ, ਕੋਈ ਬੰਦਾ ਵਗ ਜੂ ਕਿੱਥੇ ਜਾ ਵਜੇ ਐਮਪੀ ਚ ਆਪਾਂ, ਹੈਂ, ਤੁਰ
ਤੇ ਹੋਰ।
ਤੁਰ ਕੇ
ਕੇ।
ਹਾਂ ਹਾਂ, ਤੁਰ ਕੇ ਵਾਟ ਕੱਢੀ ਐ
ਬਾਟ ਸਾਰੀ ਤੁਰ ਕੇ,
ਉਹ ਫਾਇਦਾ ਕੋਈ ਨਹੀਂ, ਆਪਾਂ ਮਨ ਨਸ਼ਾ ਲਿਆ ਕੰਜਰ ਜੋ 10 ਸੇਰ ਆਉਂਦੇ ਹੁੰਦੇ ਖਾ ਗਏ।
ਇੰਨੀ। ਹੋਰ
ਹੈਂ,
ਫਾਇਦਾ ਤਾਂ ਕੀ ਨਿਕਲਣਾ ਬਾਬਾ।
ਫਾਇਦਾ ਕੀ ਨਿਕਲਣਾ ਜਦੋਂ 10 ਕਿਲੋ ਆਉਂਦੀ ਖਾ ਗਈ।
ਬਸ ਆਏਂ ਵੀ ਸਵਾਦ ਲੈ ਲੈ ਜ਼ਿੰਦਗੀ ਦਾ।
ਲੈ ਵੀ
ਹਾਂ,
ਹੈਂ, ਇਹ
ਜਾ ਆਏ ਆਪਾਂ ਸਾਰੇ ਚਾਰ ਚੁਫੇਰੇ ਸਟੇਟਾਂ ਦੇ ਵਿੱਚ।
ਗੱਲਾਂ ਹੁੰਦੀਆਂ ਨੇ। ਬੋਲ ਕੇ ਬੋਲਿਓ ਨਾ।
ਨਾ ਨਾ ਟੱਪ ਚੱਲ ਆਏ।
ਹਾਂ
ਉਹ ਕਿਹੜੇ ਆ ਜਵਾਨੋ?
ਹਾਂਜੀ, ਅਸੀਂ ਤਾਂ ਜੀ ਗੌਰਮੈਂਟ ਦੇ ਬੰਦੇ ਆ, ਗੌਰਮੈਂਟ ਦੇ ਬੰਦੇ ਆ।
ਉਹ ਕਿਹੜੇ ਆ? ਹੈਂ, ਇੱਥੇ ਕੀ ਕਰਦੇ ਫਿਰਦੇ ਹੋ?
ਇੱਥੇ ਤਾਂ ਜੀ ਉਹ ਜਿਹੜੀਆਂ ਪਾਈਪ ਲਾਈਨਾਂ ਹੀ ਪਾਈਆਂ ਸੀ ਗਵਰਨਮੈਂਟ ਨੇ, ਉਹਤੇ ਗੇੜੇ ਮਾਰਦੇ ਫਿਰਦੇ ਗੋਲ।
ਹਾਂਜੀ,
ਇੱਥੇ ਕਿਹੜੀਆਂ ਪਾਈਪ ਲਾਈਨਾਂ ਪਈਆਂ?
ਪਾਈਆਂ ਇੱਥੋਂ ਦੀ ਗਈ ਨਹੀਂ, ਉੱਥੋਂ ਦੀ ਆਏ।
ਐਵੇਂ
ਨਾ,
ਉਹ ਤੇਲ ਵਾਸਤੇ ਲੰਘੀਆਂ ਨੇ ਜਿਹੜੀਆਂ।
ਹਾਂ, ਤੇਲ ਵਾਲੀਆਂ ਲੰਘੀਆਂ ਜਿਹੜੀਆਂ, ਉਹ ਤੇ ਗੇੜੇ ਮਾਰਦੇ ਫਿਰਦੇ ਆ।
ਉਹ ਤਾਂ
ਭਾਈ ਜਾਓ ਚਾਹ ਵਾਲਾ ਜੱਗ।
ਸਾਡੇ ਇੱਧਰ ਦੀ ਲੰਘੀ ਐ।
ਇਹ ਤਾਂ ਨਾ ਅਸੀਂ ਮਤਲਬ ਆਪਣਾ, ਤੇਰਾ ਨਾਂ ਕੀ ਆ ਵੱਡੇ ਭਾਈ?
ਬੰਤ।
ਅਸੀਂ ਤਾਂ ਨਾ ਮਤਲਬ ਵੀ ਸਰਬਾ ਜਾਂ
ਅੱਛਾ, ਇੱਧਰ ਬਹਿ ਜਾ ਕੋਈ।
ਬਸ ਬਸ ਬਸ।
ਸੈਂਟਰ ਗਵਰਨਮੈਂਟ ਨੇ ਡਿਊਟੀ ਲਾਈ ਸੀ।
ਹਾਂ।
ਮਤਲਬ ਇੱਕ ਤਾਂ ਜਿਹੜੀਆਂ ਅੱਗਾਂ ਲੱਗੀਆਂ, ਉਹ ਨੁਕਸਾਨ ਜਿਹੜਾ ਵਾਯੂ ਮੰਡਲ ਨੂੰ ਹੋਇਆ ਮਤਲਬ।
ਹਾਂ। ਹਾਂ।
ਤੇ ਇੱਕ ਦੋ ਕੰਮ ਹੋਰ, ਜਿਹੜੀ ਸੜਕ ਭਾਰਤ ਮਾਲਾ ਲੰਘ ਰਹੀ ਉਹ ਨਿਸ਼ਾਨੀਆਂ ਲਾਉਣੀਆਂ।
ਹਾਂ।
ਇਹ ਪੰਜ ਚਾਰ ਕੰਮ। ਮੈਂ ਤਾਂ ਹੈਗਾ ਮਤਲਬ ਇੰਜੀਨੀਅਰ।
ਅੱਛਾ।
ਇਹ ਮੁੰਡਾ ਕਮਜ਼ੋਰ ਕੰਪਿਊਟਰ ਆਪਰੇਟਰ ਆ।
ਅੱਛਾ।
ਤੇ ਇਹ ਲੈ ਸਾਡੇ ਕੋਲ
ਦੇਖਿਆ ਕਦੇ ਕੰਪਿਊਟਰ?
ਕੰਪਿਊਟਰ ਵਿੱਚ ਆ ਸਾਡੇ ਕੋਲੇ, ਵਿੱਚ ਆ।
ਸਾਰਾ ਕੁਛ ਆ।
ਤੇਰੀ ਭੈਣ ਦਾ ਫੁੱਦਾ ਹੈ, ਮੂੰਹ ਤੁਹਾਡਾ ਗੌਰਮੈਂਟ ਦੇ ਬੰਦੇ।
ਇਹ ਮੁੰਡਾ ਮੈਨੇਜਰ ਆ। ਕਿਉਂ,
ਹਾਂ,
ਗੌਰਮੈਂਟ ਦੇ ਬੰਦੇ ਯਾਰ ਇਹ ਹੋਰ।
ਹੋਰ ਕਿਵੇਂ ਹੁੰਦੇ ਆ?
ਆ ਤਾਰ ਕਿੱਥੋਂ ਚੱਕੀ ਐ?
ਇਹ ਤਾਂ ਅਸੀਂ ਕੰਪਿਊਟਰ
ਇਹਦੇ ਨਾਲ ਅਟੈਚ ਹੁੰਦੇ ਆ।
ਇਹ ਹਾਂ, ਜਦੋਂ
ਚਾਰਜ ਲਾਉਨੇ ਆ।
ਹੋਰ
ਅੱਛਾ।
ਮਰਜ਼ੀ ਕੰਪਿਊਟਰ ਚਲਾ ਲਈਏ ਅਸੀਂ।
ਹਾਂ, ਇਹ ਬੜੀ ਗੱਲ ਆ।
ਉਹ ਆ।
ਹੂੰ।
ਮੁਲਾਜ਼ਮ ਗਵਰਨਮੈਂਟ ਦੇ ਬੰਦੇ ਨੂੰ
ਮੂੰਹ ਤਾਂ ਤੁਹਾਡੇ ਮੁਲਾਜ਼ਮ ਵਾਲੇ ਹੈ ਨਹੀਂ।
ਮਾਨਹਾਨੀ ਦਾ ਪਰਚਾ ਹੋ ਜਾਂਦਾ।
ਓਏ ਅਸੀਂ
ਆਏ ਹੁੰਦੇ ਆ ਮੁਲਾਜ਼ਮ ਤੁਹਾਡੇ ਵਾਂਗੂ?
ਤੇ ਹੋਰ ਕਿਵੇਂ ਹੁੰਦੇ? ਪੜ੍ਹੇ
ਤੇ ਹੋਰ
ਪੜ੍ਹੇ ਲਿਖੇ ਬੰਦੇ ਪੈਂਟ ਸ਼ਰਟ ਪਾਈ ਹੁੰਦੀ ਕਿ ਤੁਹਾਡੇ
ਲਿਖੇ ਬੰਦੇ ਆ। ਉਹ ਤਾਂ ਕੱਪੜੇ ਦਰਿਆਵਾਂ ਵਿਛਦੇ ਆਏ ਨਾ ਕੱਪੜੇ।
ਉਹ ਤਿੰਨ ਸਟੇਟਾਂ ਘੁੰਮਿਆ ਇਹ ਬੰਦਾ,
ਹਾਂ ਹਾਂ, ਲੈ ਇਹਨੂੰ ਪੁੱਛ
ਭੈਣ ਦਾ ਫੁੱਦਾ
ਸਾਡੀ
ਲਾ।
ਤਿੰਨ ਸਟੇਟਾਂ ਘੁੰਮਿਆ ਆ।
ਘੁੰਮਿਆ ਉਹ ਤਿੰਨ ਸਟੇਟਾਂ।
ਸਾਡੀ ਤਨਖਾਹ ਵਾਲੀ ਆ ਬਾਬਾ, ਲੱਖ ਲੱਖ ਰੁਪਏ ਤੇ ਇੱਕ ਇੱਕ ਬੰਦੇ ਦੀ ਹੈ।
ਜੋ ਐਮਪੀ ਚੋਂ ਚੱਲੇ ਆ ਅਸੀਂ।
ਤੁਸੀਂ ਐਂ ਦੱਸੋ ਰੇਟ ਕੀ ਹੈ ਭੁੱਕੀ ਦਾ?
ਕਿਹੜੀ ਨਾ ਨਾ, ਨਸ਼ੇ ਦੇ ਨਸ਼ਾ ਕਰਨਾ
ਰੇਟ ਲਵਾ।
ਹਾਂ।
ਗੁਰੂ ਦੇ ਨਾਮ ਦਾ ਕਰੋ, ਇਹ ਚੀਜ਼ਾਂ ਦਾ ਕਰ।
ਹਾਂ,
ਅੱਛਾ, ਆਹ ਬੈਗ ਭੈਣ ਦੇ ਫੁੱਦੇ ਨੂੰ ਚੱਕੀ ਫਿਰਦੇ ਹੋ।
ਇਹ ਚ ਸਾਡਾ ਲੀੜਾ ਕੱਪੜਾ, ਕੰਪਿਊਟਰ ਸਿਸਟਮ ਸਾਰੀ A to Z।
ਅੱਛਾ, ਲਿਆ ਮੈਨੂੰ ਦਿਖਾ ਕੇ ਕੰਪਿਊਟਰ।
ਨਾ ਨਾ, ਇਹ ਨਹੀਂ।
ਨਾ ਨਾ ਨਾ, ਅੱਛਾ ਨਹੀਂ, ਅਸੀਂ ਹਿਸਾਬ ਦੇਣਾ, ਮੋਹਰ ਲੱਗੀ ਆ ਗਵਰਨਮੈਂਟ ਦੀ, ਮਰੀ ਜਾਂਦਾ।
ਕੰਪਿਊਟਰ ਤਾਂ ਦਿਖਾ ਦੇ ਮੈਨੂੰ।
ਨਾ ਨਾ, ਇਹ ਨਹੀਂ ਨਾ।
ਨਾ ਹਾਂ, ਤੁਰੇ ਫਿਰਦਿਆਂ ਨੂੰ।
3 ਮਹੀਨੇ ਹੋ ਗਏ ਸਾਨੂੰ ਉੱਥੋਂ ਤੁਰਿਆਂ ਨੂੰ ਐਮਪੀ ਦੇ ਵਿੱਚੋਂ।
ਇਹ ਮੁੰਡਾ ਕੰਪਿਊਟਰ ਆਪਰੇਟਰ, ਸਾਰਾ ਕੰਮ ਇਹਦੇ ਸਿਰ ਤੇ ਆ।
ਹੈਂ,
ਅੱਛਾ, ਲੋਕਾਂ ਨੂੰ ਫੁੱਦੂ ਬਣਾਉਂਦੇ ਫਿਰਦੇ ਹੋ ਬਾਣਾ ਵੀ ਦੀ।
ਹਾਂਜੀ, ਅੱਛਾ ਕੀ ਐਵੇਂ ਹੀ ਬਣਾਉਂਦੇ ਫਿਰਦੇ ਆ,
ਨਾ ਨਾ,
ਹਾਂ, ਭੁੱਕੀ ਵੇਚਣ ਤੇ ਹੋ ਰਹੇ ਹੋ।
ਹੈ ਫਿਰ ਉਹੀ ਗੱਲ। ਨਾ ਨਾ ਨਾ,
ਹਾਂ,
ਚਾਹ ਪੀਏ, ਚਾਹ ਹੀ ਪਾ ਲਾ।
ਹਾਂ, ਆਪਣੇ ਵੱਡੇ ਭਾਈ ਚਾਹ ਪਈ ਆ, ਜੱਗ ਪਿਆ।
ਚਾਹ ਤਾਂ ਪਈ ਹੈ, ਜੇ ਭੂਰਾ ਖਵਾਉਂਗੇ ਤਾਂ।
ਖਵਾਉ ਇਹ ਨਸ਼ਾ ਦਾ
ਨਸ਼ਾ ਤਾਂ ਹੈ ਨਹੀਂ ਐਵੇਂ, ਨਾ ਅਸੀਂ ਖਾਈਏ ਨਾ ਅਸੀਂ ਤਾਂ ਖਾਣ ਵਾਲੇ ਦੀ ਕਾਣ ਵੀ ਨਹੀਂ ਜਾਂਦੇ।
ਅੱਛਾ, ਉਹਦਾ ਮੂੰਹ ਹੀ ਦਿਸੀ ਜਾਂਦਾ ਤੇਰਾ।
ਨਾ ਨਾ ਨਾ, ਸਾਨੂੰ ਨਸ਼ਾ ਨਹੀਂ।
ਹਾਂ, ਮੁਲਾਜ਼ਮਾਂ ਦੇ ਚੁੰਨੀਆਂ ਬੰਨੀਆਂ ਹੁੰਦੀਆਂ ਐ।
ਇਹ ਤਾਂ
ਇਹ ਤਾਂ ਫਿਰ ਸਾਨੂੰ ਪਤਾ ਹੀ ਨਾ, ਕਈ ਵਾਰੀ ਸਮੁੰਦਰੀ ਜਹਾਜ਼ ਵੀ ਚਲਾਉਣਾ ਪੈ ਸਕਦਾ, ਕਿਸ਼ਤੀ ਬੇੜੀ ਵੀ ਚਲਾਉਣੀ।
ਹਾਂ, ਭੈਣ ਦਾ ਫੁੱਦਾ ਚਲਾਉਣਾ ਪਏ ਸਮੁੰਦਰੀ ਜਹਾਜ਼।
ਕੰਪਿਊਟਰ ਆ ਸਾਡੇ ਕੋਲੇ, ਐਵੇਂ ਥੋੜੀ ਆ,
ਹਾਂ, ਅਸੀਂ ਉਹ
ਅੱਛਾ।
ਕੰਪਿਊਟਰ ਨਾਲ ਜਿਵੇਂ ਮਰਜ਼ੀ ਚਲਾ ਸਕਦੇ ਆ।
ਤੇ ਬਸ ਚੈੱਕ ਕਰਨਾ, ਮਤਲਬ ਸਾਰੀ A to Z ਸਾਡੇ ਉਹਦੇ ਵਿੱਚ ਰਿਪੋਰਟ ਕੰਪਿਊਟਰ।
ਹਾਂ, ਫਿਰ ਐਂ ਕਰ ਸਾਡਾ ਟਰਾਂਸਫਾਰਮ ਚੈੱਕ ਕਰ ਵੀ ਲੋਡ ਕਿੰਨਾ ਕੱਢਦਾ।
ਬਿਜਲੀ ਤਾਂ ਸੀਗੀ ਨਾਲ ਲੱਗਣਾ, ਸਾਨੂੰ ਕੀ ਲੋੜ ਆ?
ਇਹ ਤੇ ਜਹਾਜ਼ਾਂ ਬਾਰੇ ਨੌਲੇਜ ਰੱਖਦੇ
ਬਿਜਲੀ ਵਾਲਾ ਕਿਹੜਾ ਕੰਮ
ਕਿਉਂ?
ਆ।
ਆ ਸਾਡੇ ਕੋਲ ਬਿਜਲੀ ਵਾਲਾ?
ਸਾਨੂੰ ਤਾਂ ਜਹਾਜ਼ਾਂ ਦਾ, ਵਾਯੂ ਮੰਡਲ ਦਾ, ਸੈਟੇਲਾਈਟ ਦਾ, ਇਹ
ਹਾਂ। ਅੱਛਾ,
ਹਾਂ, ਉਹਦੇ ਜਾਣ
ਚੀਜ਼ਾਂ ਦੀ ਕਨੌਲਜ ਆ।
ਇਹ ਬਾਕੀ ਸਾਡੇ ਕੋਲ ਕੰਪਿਊਟਰ ਆ, ਕੰਪਿਊਟਰ ਤੇ ਬੈਠੇ ਅਸੀਂ ਕਰ ਲੈਨੇ ਆ ਕੰਮ।
ਠੀਕ। ਫਿਰ ਕੰਪਿਊਟਰ ਤੇ ਇਹ ਚੈੱਕ ਹੋ ਜੂ।
ਹਾਂ, ਉੱਥੇ
ਹੈਂ, ਕੰਪਿਊਟਰ ਤੇ ਇਹ ਨਹੀਂ ਚੱਕ ਹੁੰਦਾ ਕੰਪਿਊਟਰ, ਉਹ ਹੋਰ ਸਿਸਟਮ
ਬੈਠੇ ਇਹ ਨਹੀਂ ਬਿਜਲੀ ਨਹੀਂ, ਉਹ ਸਿਸਟਮ ਸਾਡਾ ਹੋਰ ਆ।
ਅੱਛਾ, ਕੀ
ਆ।
ਹਾਂ, ਤੇ ਕਾਹਦੀ ਰੇਟ?
ਰੇਟ ਲਿਆਏ ਹੋ ਓਏ ਭੁੱਕੀ ਵਾ? ਕੀ ਰੇਟ ਲੈ?
ਨਾ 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 ਨਾ, ਭੁੱਖੀ ਵਾਲਾ ਕੰਮ ਲਿਆ, ਕਿਹੜਾ ਕੰਮ
ਭੈਣ ਦਾ ਲੰਨਾ ਮੂੰਹ ਤੇਰਾ ਕਿਵੇਂ ਹੋ ਰਿਹਾ ਖਾ ਖਾ ਕੇ ਕਿ ਨਾ ਨਾ।
ਕਿਉਂ?
ਹਾਂ ਹਾਂ,
ਵਧੀਆ ਪਿਆ ਮੂੰਹ ਯਾਰ।
ਨੂਰ ਹੈ ਚਿਹਰੇ ਤੇ, ਕਿ ਮੂੰਹ ਨੂੰ ਕੀ ਹੋਇਆ?
ਖਾਂਦਾ ਹੋਏਗਾ ਇਸ ਹਿਸਾਬ ਨਾਲ ਕਿਲੋ ਕਿਲੋ ਤੋਂ ਟੱਪਦਾ ਹੋਏਗਾ।
ਨਾ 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 ਨਾ,
ਉਹ ਕਿਤੇ ਦਾ ਨੇੜੇ ਨਹੀਂ ਜਾਂਦਾ ਇਹ।
ਆ ਮੁੱਛਾਂ ਨੂੰ ਬਟਾ ਐਵੇਂ ਨਹੀਂ ਆਉਂਦਾ।
ਇਹ ਤਾਂ ਫਿਰ ਤੈਨੂੰ ਮੁਲਾਜ਼ਮ ਬੰਦੇ ਨੂੰ ਦੇਣਾ ਪੈਂਦਾ। ਤੇ ਆਪਣਾ ਬਾਈ ਇਹ
ਹਾਂ, ਨਾ ਖਵਾਸ਼ ਰਾ ਪੂਰਾ।
ਨਾ ਨਾ, ਹੈ ਹੀ ਨਹੀਂ।
ਅਸੀਂ ਤਾਂ ਇੱਧਰ ਖੜਾ ਹੀ ਨਹੀਂ ਕਦੀ। ਕਿਹੜਾ ਪਿੰਡ ਪਾਈ ਜਾਂਦਾ ਇਹ?
ਇਹ ਪਿੰਡ ਬਾਂਦਰਾ।
ਪੰਜਾਬ ਦਾ ਹੈ।
ਪੰਜਾਬ ਦਾ ਆਹ ਨਾਲ ਹਰਿਆਣਾ ਹੱਦ।
ਇੱਥੇ ਨਾ ਯਾਰ
ਫੇਰ ਤਾਂ ਬਾਬਾ ਇਸ ਹਿਸਾਬ ਨਾਲ ਆਪਾਂ ਤਿੰਨ ਸਟੇਟਾਂ ਟੱਪੇ ਓਏ।
ਲੈ ਮੌਜ ਨਾਲ
ਤੇ ਹੋਰ
ਹੈਂ,
ਦੌੜਾ ਟੱਪਿਆ ਇਹ ਤਿੰਨ
ਹੋਰ
ਤੇ ਹੋਰ
ਟੱਪ ਗਏ
ਤਿੰਨੇ ਸਟੇਟਾਂ ਲੰਘਿਆ ਇਹ ਤੇ।
ਸਟੇਟਾਂ। ਹਾਂ।
ਹੈਂ,
ਪੰਜਾਬ ਚ ਆ ਵੜੇ ਆਪਾਂ ਤਾਂ।
ਇੱਥੇ ਨਾ ਯਾਰ।
ਤੇ ਹੋਰ
ਮਤਲਬ ਮੇਰੀ ਭੂਆ ਆ ਗੰਜੋ, ਉਹ ਗੱਲਾਂ ਕਰਦੀ ਹੁੰਦੀ, ਗੰਜੋ ਦੀ ਖੌਨੀ ਨਣਦ ਵਿਆਹੀ ਸੀਗੀ ਇੱਥੇ, ਮਤਲਬ
ਹਾਂ। ਅੱਛਾ।
ਕਰਤਾਰੋ।
ਕਰਤਾਰੋ ਨੀ ਉਹਦਾ ਨਾਂ, ਪਾਰੋ।
ਪਾਰੋ।
ਪਰ
ਪਾਰੋ, ਪਾਰੋ ਸੀਗਾ ਉਹਦਾ ਨਾਂ।
ਹਾਂ,
ਅੱਛਾ।
ਮੇਰੀ ਭੂਆ ਗੰਜੋ ਦੀ ਨਣਦ ਬਾਂਦਰੀ, ਉਹ ਗੱਲ ਕਰਦੀ ਹੁੰਦੀ ਮਤਲਬ ਵੀ ਅੱਗੇ ਇੱਕ ਬੰਤਾ ਵਰਤ ਦਾ ਭਾਈ ਅੱਗੇ ਖੌਨੀ ਚੰਦ ਦਾ ਹੈਗਾ ਅੱਗੇ ਉਹਨਾਂ ਦੇ ਵਿਆਹੀ ਹੋਈ ਸੀ।
ਹਾਂ, ਹੈਗਾ। ਅੱਛਾ।
ਤੇ ਜਾਣਦਾ ਭਲਾ ਤੂੰ ਪਾਰੋ ਨੂੰ?
ਹਾਂ। ਤੇ ਹਾਂ, ਹੋਰ ਹੁਣ ਮੇਰਾ ਭਾਈ ਤਾਂ ਹੈ ਚੰਦ।
ਭਰਜਾਈ ਹੋਊ ਤੇਰੀ। ਵਾਹ, ਉਹ ਰਿਸ਼ਤੇਦਾਰਾ ਫਿਰ ਤਾਂ ਕੰਜਰ
ਆਹ ਤੇਰੇ
ਫੇਰ ਤਾਂ ਰਿਸ਼ਤੇਦਾਰੀ
ਦੇ ਸੰਜੀਰੀ
ਰਿਸ਼ਤੇਦਾਰੀ ਨਿਕਲੀ ਹੋਰ
ਨਿਕਲਿਆ ਜੀ।
ਨਿਕਲ ਆਈ ਲੈ।
ਰਿਸ਼ਤੇਦਾਰੀ ਨਿਕਲੀ ਫੇਰ ਤਾਂ ਯਾਰ।
ਐਂ ਗਾਂ ਦੀ ਗਾਂ ਨਿਕਲ ਆਉਂਦੀ ਬੋਲ
ਹਾਂ,
ਹਾਂ,
ਚਾਲ ਨਾਲ ਹੀ ਆ ਬਾਈ।
ਅੱਛਾ, ਤੂੰ ਜਾਣਦਾ ਉਹਨਾਂ ਨੂੰ?
ਬੋਲਣ ਚੱਲ।
ਲੈ ਚੰਗੀ ਤਰ੍ਹਾਂ ਮੇਰੀ ਭੂਆ ਦੀ ਨਣਦ ਦਾ ਪਾਰੋ।
ਅੱਛਾ।
ਲੈ ਵਾਹ ਓਏ ਤੇਰੇ, ਮੇਰਾ ਫੁੱਫੜ ਦਾ ਟੈਲੀਫੋਨ ਨਹੀਂ ਹੈਗਾ ਮੌਕੇ ਤੇਰੀ ਗੱਲ ਕਰਾਉਣਾ।
ਠੀਕ। ਅੱਛਾ ਅੱਛਾ।
ਵਾਹ ਓਏ ਚੰਦ ਠੀਕ ਰਹਿੰਦਾ?
ਚਾਹ ਪੀ ਲੋ। ਹਾਂ ਹਾਂ, ਚਾਹ ਦੇਖ ਲੋ ਪਈ ਹੂ, ਪੀ ਲੋ।
ਚਾਹ ਤਾਂ ਪੀ ਲੈ, ਪਾ ਲੈ ਕਮਜ਼ੋਰ ਫਿਰ।
ਗਮਦੂਰ ਨੂੰ ਪੁੱਛਾਂ।
ਚਾਹ ਪਾ ਲੈਨੇ ਆ।
ਹਾਂ, ਹੋਰ ਫਿਰ ਵਧੀਆ ਵਧੀਆ, ਆਪਣੀ ਦੇ ਗੱਲ ਠੀਕ ਆ ਕਰੇ ਸਾਰੇ?
ਦੇਖ ਲੈ ਚਾਹ। ਹੋਰ ਸੁਣਾ ਪਰਿਵਾਰ? ਹਾਂ, ਵਧੀਆ।
ਕਿਵੇਂ ਇੱਥੇ ਬੈਠੇ ਕਿ ਘਰੋਂ ਬੁੱਢ ਤੇ ਪੰਨੇ?
ਕੋਲੇ ਨਾਲ ਬੁੱਢ ਤੇ ਬਗੇ ਧੁੱਪ ਨਿਕਲੀ, ਖੇਤ ਆ ਜਾ, ਇੱਥੇ ਬਹਿ ਗਿਆ ਮੰਜਾ ਢਾ ਕੇ।
ਅੱਛਾ ਅੱਛਾ, ਮੈਂ ਕਈ ਵਾਰੀ ਬੰਦਾ ਲੜ ਭਿੜ ਕੇ।
ਤੇਰੇ ਨਾਲ ਦੇ ਆ ਸਾਰੇ।
ਨਹੀਂ ਨਹੀਂ, ਉਹ ਗੱਲ ਕਰ ਰਿਹਾ।
ਫਿਰ ਆਪਾਂ ਨੂੰ ਕਿੰਨੇ ਚਿਰ ਹੋ ਗਿਆ ਡਿਊਟੀ ਕਰਦੇ ਨੂੰ?
ਡਿਊਟੀ ਮੈਨੂੰ ਐ ਲਾ ਲਾ ਵੀ ਨਾ ਸਨ 77 ਚ
97 98 ਚ ਹੈਂ?
ਉਦੋਂ ਦਾ ਲੱਗਿਆ ਵੇਚਣ।
ਕਰੀ ਨਾ, ਮੈਟ੍ਰਿਕ ਕਰੀ ਸਨ 77 ਚ, ਤੇ ਮਤਲਬ ਵੀ 79 ਚ ਮੈਂ ਓਲੰਪਿਕ ਖੇਡਿਆ।
ਅੱਛਾ। ਲੱਗ ਗਿਆ ਸੀ ਵੇਚਣ।
ਨਹੀਂ ਨਹੀਂ, ਓਲੰਪਿਕ ਖੇਡਿਆ ਸਪੋਰਟਸ ਚ।
ਅੱਛਾ।
ਤੇ ਮਤਲਬ ਵੀ ਮੈਨੂੰ ਚੱਕਰ ਵੀ ਮਿਲਿਆ 81 ਦੇ ਨੇੜੇ ਜੇ।
ਹੂੰ।
ਉਦੋਂ ਫਿਰ ਮਤਲਬ ਮੈਂ 99 ਖੌਨੀ 88 ਚ ਪੁਲਿਸ ਚ ਭਰਤੀ ਹੋਇਆ।
ਅੱਛਾ।
ਫਿਰ ਉੱਥੋਂ ਮਤਲਬ ਮੇਰੀ ਸੀਏ ਸਟਾਫ ਚ ਡਿਊਟੀ ਲਾਤੀ।
ਉਦੋਂ ਬਾਅਦ
ਅੱਛਾ।
ਸੀਏ ਸਟਾਫ ਤੋਂ ਬਾਅਦ ਕਰਦੇ ਕਰਦੇ ਫਿਰ ਜੀ ਉੱਥੇ ਡਿਊਟੀ ਮਤਲਬ ਔਖੀ ਕਰਨੀ।
ਅੱਛਾ।
ਮੇਰਾ ਪਿਓ ਕਹਿੰਦਾ ਉਹ ਦੌਰ ਮਾੜਾ ਕਿ ਨੌਕਰੀ ਛੱਡ ਦੇ।
ਹਾਂ, ਕੱਲਾ ਕੱਲਾ ਹੋਏਗਾ।
ਕੱਲਾ ਕੱਲਾ ਜਾਇਦਾਦ ਵਾਧੂ ਸੀ।
ਹਾਂ ਹਾਂ, ਉਹ ਤਾਂ ਦੱਸੀ ਜਾਂਦਾ ਮੂੰਹ ਤੋਂ ਪਤਾ ਲੱਗੀ ਜਾਂਦਾ।
ਉਹ ਮਤਲਬ ਨੌਕਰੀ ਛੱਡਤੀ। ਉਦੋਂ ਬਾਅਦ ਮੈਂ 97 ਦੇ ਨੇ।
ਯਾ ਕੀ ਕਹਾਣੀਆਂ ਬਈ, ਤੂੰ ਐਂ ਦੱਸ ਵੀ ਕਿੰਨਾ ਟਾਈਮ ਹੋ ਗਿਆ, ਲੱਗੇ ਪੀਂਘ ਪਾ ਲਈ।
ਓਏ ਉਦੋਂ
ਨਹੀਂ, ਤੂੰ ਗਿਣ ਲਾ 97 ਦੇ ਨੇੜੇ
ਵਾਹ ਗਿੱਲ
2000
ਮਤਲਬ ਇੰਜੀਨੀਅਰ।
ਸਿੱਧੀ ਭੈਣ ਜਾ ਵੀ ਇੰਨੇ ਸਾਲ ਹੋ ਗਏ ਮੈਨੂੰ।
2002 ਦੇ ਲਗਭਗ ਮੈਨੂੰ ਲਵਾਤਾ ਸੀ ਇਹਨੂੰ ਨੌਕਰੀ ਤੇ।
ਤੇ ਕਿੰਨੇ ਕਿੰਨੇ ਸਾਲ ਹੋ ਗਏ ਭਲਾ? ਕਿੰਨੇ ਸਾਲ ਹੋ ਗਏ ਭਲਾ?
ਤੇਰੀ ਭੈਣ ਚੋਤੀ ਦਿਸੀ ਜਾਂਦਾ
97,
ਹੈਂ,
ਮੂੰਹ ਤੋਂ।
97 ਤੇ 24 ਗਿਣੀ, ਕਿੰਨੇ ਸਾਲ ਹੋ ਗਏ ਭਲਾ?
ਹਾਂ,
3 ਤੇ 24, 27, 27,
ਬੜਾ ਤਾਂ ਮੋਰ।
ਹਾਂ,
27 ਸਾਲ ਹੋ ਗਏ।
ਅੱਛਾ,
2002 ਚ ਮੈਂ ਆ ਗਿਆ ਸੀ ਬਾਪੂ।
ਹਾਂ,
ਹਾਂ, 27 ਸਾਲ ਹੋ ਗਏ ਇਸ ਨੂੰ।
ਵੇਚਦੇ ਨੂੰ।
ਮਤਲਬ ਵੀ 27 ਈਅਰ ਹੋ ਗਿਆ।
ਹੂੰ।
ਹਾਂ, ਉਹ 7 ਇਅਰ ਸਰਵਿਸ ਕਰਦੇ ਨੂੰ ਮਤਲਬ ਹੋ ਗਏ ਮੈਨੂੰ।
ਠੀਕ ਆ। ਉਹ ਤਾਂ ਤੇਰੇ ਮੂੰਹ ਤੋਂ ਪਤਾ ਲੱਗੀ ਜਾਂਦਾ।
ਮਤਲਬ ਅੰਗਰੇਜ਼ੀ ਸਿਰ ਤੇ ਲੱਗਿਆ ਮੈਂ।
ਠੀਕ ਆ, ਠੀਕ ਆ।
ਇੰਗਲਿਸ਼ ਮੇਰੀ
ਬਾਹਲੀ ਆਉਂਦੀ ਸੀ।
ਅੱਛਾ।
ਬਾਹਲੀ ਹਾਈ ਫਾਈ ਸੀ।
ਉਦੋਂ ਬਾਅਦ ਮੈਨੂੰ ਸਿਖਾਈ ਗਿਆ ਇੰਗਲਿਸ਼ ਇਹ।
ਇਹਨੂੰ ਪੜ੍ਹਾਇਆ ਫਿਰ।
ਇਹ ਬਣਾਤਾ ਮੋਰ।
ਮੁੰਡਾ ਨਾਲ ਆਹ ਕੰਪਿਊਟਰ ਆਪਰੇਟਰ।
ਹਾਂ, ਦਿਸੀ ਜਾਂਦਾ।
ਹਾਂ, ਇਹ ਮੁੰਡਾ ਨਾਲ ਹੋ ਗਿਆ।
ਹਾਂ।
ਚਾਹ
ਇਹ ਤਾਂ ਬਹੁਤ, ਹਾਂ, ਇਹ ਤਾਂ ਬੰਦਾ ਬਹੁਤ ਤਕੜਾ ਗਾ, ਇਹ ਤਾਂ ਬੰਦਾ ਬਹੁਤ ਕੰਮ ਕੱਢਦਾ ਗਾ।
ਇਹਨੂੰ ਇਹ ਨਹੀਂ ਪਤਾ ਕੰਪਿਊਟਰ ਕਾਇ ਭਾਸ਼ਾ ਜਾਣਦਾ।
ਇਹਨੂੰ ਪਤਾ ਹੀ ਨਹੀਂ ਹੈਗਾ, ਇਹ ਤਾਂ ਊਂ ਹੀ ਬੂਝੜੇ ਤੇ ਬੈਠਾ ਜੱਟ ਤੇ ਆ ਗਈ।
ਅਸੀਂ ਤਾਮਿਲਨਾਡੂ ਚ ਵਗ ਗਏ। ਆ ਗੱਲ ਦੇਣੀ ਪਈ ਨਹੀਂ, ਮੁੰਡੇ ਮੂੰਹ ਤੇ
ਉੱਥੇ ਕੀ ਲੈਣ ਵਗ ਗਏ? ਨਸ਼ਾ ਪਰ ਉੱਥੇ ਸਸਤਾ ਹੈ ਨਾ।
ਨਾ ਨਾ, ਨਸ਼ਾ
ਉੱਥੇ ਹੀ ਹੁੰਦੀ ਹੈ।
ਨਾ।
ਤਾਮਿਲਨਾਡੂ ਚ ਗਏ, ਉੱਥੇ ਪੈਂਦੀਆਂ ਸੀ ਤਾਰਾਂ ਮਤਲਬ।
ਅੱਛਾ।
ਤੇ ਉਹ ਜਦੋਂ ਥੱਲੜੀਆਂ ਤਾਰਾਂ ਨੈਟਵਰਕ ਦੀਆਂ ਪੈਂਦੀਆਂ ਸੀ ਤੇ ਉੱਥੇ ਭਾਸ਼ਾ ਹੋਰ।
ਹਾਂ।
ਉਹ ਮੈਨੂੰ ਕਹਿਣ ਲੱਗੇ ਨਾ, ਜਦੋਂ ਮੈਂ ਗੱਲ ਕਰੀ ਕਿ ਤੇਕੜੂ ਮਿਲੇ ਪੱਲੇ ਚੰਪੜੇ ਕੇ ਗੰਬੜੀ।
ਹਾਂ।
ਇਹ ਭਰਾਵਾ ਤੇ ਮਤਲਬ ਇਹ ਡਰ ਗਏ।
ਅੱਛਾ।
ਇਹ ਕਹਿੰਦਾ ਵੀ ਇੱਥੇ ਤਾਂ ਬੰਦੇ ਲੌੜਾ ਪੁੱਛਦੇ ਸੀ।
ਤੁਸੀਂ ਰੇਟ ਪੁੱਛਦੇ ਹੋ, ਕੀ ਰੇਟ ਹੈ? ਹੋਰ ਹੁਣ?
ਇਹ ਕਹਿੰਦਾ ਮਤਲਬ ਇਹ ਤਾਂ ਬੰਦੇ ਨੂੰ ਕਹਾ ਚੱਕ ਕੇ ਲੈ ਜੂਗਾ, ਆਪਾਂ ਨੂੰ ਸਮਝ ਹੀ ਨਹੀਂ ਆਉਂਦੀ।
ਅੱਛਾ।
ਮੂਹਰੋਂ ਮੈਂ ਪੜ੍ਹਿਆ ਬਾਹਲਾ ਸੀ। ਜਦੋਂ ਮੈਂ ਮਾਰੀ ਧਰ ਕੇ, ਮੈਂ ਕਿਹਾ ਚੰਗਲੇ ਮੈਂ ਚੰਬੜੇ ਪਰ ਕੱਪੜੇ ਕੱਲੇ ਤਬੜ ਪਏ।
ਹਾਂ।
ਨਾਲ ਦੀ ਨਾਲ ਪਛਾਂ ਹਟ ਗਏ।
ਅੱਛਾ।
ਉਹਨਾਂ ਨੇ ਆਖਿਆ ਵੀ ਸਾਰੀ ਭਾਸ਼ਾ ਦਾ ਗਿਆਨ ਆ।
ਹਾਂ।
ਉਹ ਮਤਲਬ ਪੁੱਛਦੇ ਸੀ ਵੀ ਤੁਸੀਂ ਸਿੱਧੇ ਜਿਹੇ ਬੰਦੇ, ਵੀ ਡਿਊਟੀ ਕਿਵੇਂ ਮਿਲੀ?
ਹਾਂ। ਹਾਂ, ਵੀ ਇੱਥੇ ਕਿਵੇਂ ਆਏ ਤੁਸੀਂ ਲੈਣ, ਤੁਹਾਨੂੰ ਕਿਹਨੇ ਦੱਸਿਆ?
ਹਾਂ, ਲੌੜਾ ਲੈਣ ਆਏ ਅਸੀਂ ਮਤਲਬ ਫਿਰ ਮੈਂ ਦੱਸਿਆ।
ਓਏ, ਇਹ ਤਾਂ ਪੁੱਠੀਆਂ ਗੱਲਾਂ ਕਰਨ ਵਾਲਾ।
ਪੁੱਠੀਆਂ
ਗੱਲਾਂ, ਇਹ ਸਿੱਧੀਆਂ ਗੱਲਾਂ ਨਹੀਂ ਕਰਦਾ।
ਲੰਨਾ ਮੈਨੂੰ ਫੁੱਦੂ ਬਣਾਈ ਨਾ ਡੱਕਿਆ ਭੁੱਕੀ ਦਾ।
ਨਾ, ਨਾ, ਨਾ। ਚਾਹ ਪੀ ਲਓ।
ਤੂੰ ਯਾਰ ਮੈਨੂੰ ਦੱਸੋ ਕੀ ਰੇਟ ਆ ਤੇ ਪੈਸੇ ਲੈ ਲਿਓ ਦੁੱਧ ਵਰਗੇ, ਅੱਧਾ ਕਿਲੋ ਦੇ।
ਭੁੱਕੀ?
ਹਾਂ।
ਨਾ ਭਰਾਵਾ, ਉੱਥੇ ਸਾਡੀਆਂ ਮਿੰਨਤਾਂ ਹੀ ਕਰ ਲੈਂਦੇ ਨੇ, ਸਰਦਾਰ ਜੀ ਲੈ ਜਾਓ।
ਅੱਛਾ।
ਉੱਥੇ ਤਾਂ ਪੰਜ ਸੱਤ ਤੈਨੂੰ ਐਮਪੀ ਚੋਂ ਹੀ।
ਉੱਥੇ ਤਾਂ ਊਂ ਹੀ ਮਿਲਦੀ ਐ, ਊਂ ਹੀ।
ਅਸੀਂ ਆਖਿਆ ਵੀ ਅਸੀਂ ਹੱਥ ਨਹੀਂ ਲਾਉਂਦੇ, ਖਾਂ ਕੱਲ੍ਹ ਨੂੰ ਗਿੱਝ ਜਾਂਗੇ ਬਾਈ।
ਹਾਂ, ਪਤਾ ਹੀ ਲੱਗੀ ਜਾਂਦਾ।
ਉੱਥੇ ਤਾਂ ਬੂਟੇ ਖੜੇ ਸੀਗੇ ਵਾਧੂ।
ਵਾਧੂ, ਵਾਧੂ।
ਬੋਰੀਆਂ ਭਰੀਆਂ ਵੀ ਐਂ ਪਈਆਂ ਉੱਥੇ।
ਅੱਛਾ, ਕਿੰਨੀ ਲਿਆਏ ਹੋ?
ਕੀ?
ਭੁੱਕੀ।
ਓਏ, ਇਹ ਤਾਂ ਕੁਝ ਵੀ ਨਹੀਂ ਹੈਗਾ।
ਨਾ, ਨਾ,
ਓਏ ਯਾਰ ਦਿਖਾ ਚੰਗਾ ਨਸ਼ਾ ਹੋਇਆ ਰੱਖ ਲਾਂਗੇ ਭੋਰਾ, ਐਂ ਕਿਉਂ ਕਰੀ ਜਾਂਦੇ ਹੋ?
ਉਹ ਨਹੀਂ।
ਰਿਸ਼ਤੇਦਾਰਾ ਯਾਰ ਦੇ ਜਾ।
ਸਾਡੀ ਐਂਟੀ ਡਰੱਗ ਫੋਰਸ ਚ ਮਤਲਬ ਡਿਊਟੀ ਆ, ਅਸੀਂ ਨਸ਼ੇ ਦੇ ਖਿਲਾਫ ਐਂਟੀ ਡਰੱਗ ਫੋਰਸ ਚ ਸਾਡੀ ਡਿਊਟੀ ਆ।
ਅੱਛਾ ਭਾਈ ਦੀ ਫੁੱਦੀ ਤੂੰ ਹੀ ਇੱਥੇ ਆਇਆ, ਉਹਨਾਂ ਨੂੰ ਹੋਰ ਤਾਂ ਬੰਦੇ ਹੀ ਨਹੀਂ ਇੱਥੇ
ਜੇ ਅਸੀਂ ਆਪ ਹੀ ਨਸ਼ੇ ਕਰਨ ਲੱਗੇ ਫਿਰ ਤਾਂ ਬਸ। ਆ ਮੁੰਡਾ ਕੰਪਿਊਟਰ ਆਪਰੇਟਰ, ਇਹਨੇ ਹੱਥ ਨੇ ਮਤਲਬ ਵੀ ਈਵਨਿੰਗ ਰਿਪੋਰਟ ਦੇਣੀ ਹੈ ਐਂਟੀ ਡਰੱਗ ਫੋਰਸ
ਸਾਰੀ, ਹਾਂ, ਸਾਰੇ ਦਿਨ ਦੀ।
ਵੀ ਕਿਤੇ ਨਸ਼ਾ, ਅਸੀਂ ਮਤਲਬ ਬੀੜੀ
ਕਿੰਨੀ ਖਾ ਲਈ, ਕਿੰਨੀ ਵਿਕ ਗਈ।
ਮਤਲਬ ਬੀੜੀ ਪੀਂਦਾ ਬੰਦਾ ਟੱਕਰ ਜੇ, ਅਸੀਂ ਤੁਰਤ ਪੈਰ ਬਾਈ ਹੈਂਡ ਚਲਾਨ ਕੱਟ ਸਕਦੇ ਹਾਂ।
ਹਾਂ। ਅੱਛਾ।
ਹਾਂਜੀ, ਪਾਵਰ ਆ ਸਾਡੇ ਕੋਲੇ।
ਪਾਵਰ ਤੁਹਾਡੇ ਜੇਬ 'ਚ ਹੀ ਹੈ। ਬੀੜੀਆਂ ਤੁਸੀਂ ਆਪ ਲਈ ਫਿਰਦੇ ਹੋ।
ਭਾਈ ਨਹੀਂ ਕਹਿੰਦੇ।
ਆ ਗਮਦੂਰ ਦੇ ਜੇਬ 'ਚ ਕੀ ਹੈ?
ਨਾ, ਨਾ, ਕੁਝ ਵੀ ਨਹੀਂ ਹੈਗਾ। ਇਹ ਤਾਂ
ਇਹ ਤਾਂ ਉਹ ਲੱਗਿਆ ਆਪਣੀਆਂ ਚਿੱਪਾਂ ਨੇ ਜੇਬ 'ਚ, ਜਿਹੜੇ ਲੌਕ ਨਹੀਂ ਲੱਗਦੇ ਡਿਵਾਈਸ।
ਹਾਂ, ਉਹ ਹੈ।
ਚਿੱਪਾਂ, ਚਿੱਪਾਂ।
ਉਹ ਚਿੱਪਾਂ ਨੇ ਸਾਡੇ ਕੋਲ।
ਹਾਂ, ਮੈਂ ਕਾਹਨੂੰ ਜਾਣਦਾ।
ਲੈ ਰਿਸ਼ਤੇਦਾਰ ਬਾਟੀ ਮਾਂਜਦੀ ਹੈ।
ਕਾ ਤੇਰੀ ਭੈਣ ਚੋਦੀ ਐ ਤੇ ਫੜਾ ਉਹਨੂੰ, ਮੈਂ ਕਾਹਦੀ ਮਾਂਜਾਂ?
ਆਪ ਨੂੰ ਮਾਂਜਣੀ ਪਊ।
ਨਹੀਂ ਨਹੀਂ, ਇਸ ਨੂੰ ਫੜਾ, ਇਹ ਮਾਂਜੂਗਾ।
ਹੱਕ ਹੁੰਦਾ
ਯਾਰ। ਹੱਕ ਨੂੰ ਤੇ ਪ੍ਰਾਹੁਣਾ ਆਇਆ ਹੱਕ ਨੂੰ।
ਅੱਛਾ, ਚੱਲ ਆ ਮਾਂਜਨੇ। ਤੇ ਫਿਰ ਰਿਸ਼ਤੇਦਾਰ ਆਪਣਾ ਭੂਆ ਠੀਕ ਰਹਿੰਦੀ ਹੈ?
ਹਾਂ, ਵਧੀਆ।
ਹੈ ਬਾਬਾ ਓਏ।
ਫਿਰ ਐਂ ਕਰੀਏ ਜੇ ਆਪਣਾ।
ਇਹ ਤਾਂ ਐਂ ਚੌੜਾ ਹੋ ਜੇ ਵੀ ਆਪਣੇ ਕੋਲੇ ਏਡੇ ਏਡੇ ਬੰਦੇ ਬੈਠੇ ਆ।
ਹਾਂ।
ਉਹ ਜਾਣਦਾ ਮੈਂ ਤੈਨੂੰ ਬੰਦੇ ਨੂੰ।
ਜੇ ਆਪਣਾ ਮੈਨੇਜਰ ਸਾਹਿਬ ਆਪਾਂ ਐਂ ਕਰੀਏ ਵੀ ਭੂਆ ਦੀ ਨਣਦ ਭੂਈ ਲੱਗੀ, ਆਪਾਂ ਭੂਆ ਕੋਲ ਹੀ ਰਹਿ ਪਈਏ ਅੱਜ।
ਹਾਂਜੀ। ਅੱਜ ਰਾਤ?
ਇਹਨਾਂ ਕੋਲ ਹੀ, ਹਾਂ।
ਇਹਨਾਂ ਕੋਲੇ ਰਹਿ ਪੈਨੇ ਫਿਰ।
ਪੀਰੀ ਦਾ ਕੰਮ ਆ ਕਿ ਨਹੀਂ?
ਹਾਂ ਹਾਂ, ਇਹਨਾਂ ਕੋਲੇ।
ਫਿਰ ਬੰਤ ਰੋਟੀ ਕਹਿ ਤਿੰਨ ਬੰਦਿਆਂ ਦੀ।
ਹੈਂ?
ਭੂਆ ਨੂੰ, ਪਾਰੋ ਨੂੰ।
ਨਾ ਭਰਾਵਾ, ਤਾਂ ਆਪ ਕੰਡ ਮੋਹਰੀ, ਰੋਟੀ ਤਾਂ ਆਪ ਨੂੰ ਨਹੀਂ ਮਿਲਦੀ।
ਅੱਛਾ।
ਨਾ।
ਉਹ ਤਾਂ ਤੇਰਾ ਮੂੰਹ ਹੀ ਦੱਸੀ ਜਾਂਦਾ, ਡੱਬ ਰੋਟੀਆਂ ਖਾ ਕੇ ਹਾਜ਼ਮ ਕਰਨ ਵਾਲਿਆ।
ਹਾਂ।
10 ਰੁਪਏ ਦੀ ਡੱਬ ਰੋਟੀ।
ਆਹ ਤਾਂ ਗਾਂਹ ਜਾਓ, ਕੋਈ ਨਸ਼ੇ ਵਾਲਾ ਉਡੀਕਦਾ ਹੋਊ।
ਨਾ ਨਾ, ਨਸ਼ੇ ਵਾਲਾ
ਯਾਰ, ਇਹ ਸਾਡੇ ਤੇ ਕੀ ਦੂਸ਼ਣ ਲਾਈ ਜਾਂਦੇ ਸੀ?
ਪਤਾ ਹੀ ਲੱਗੀ ਜਾਂਦਾ ਕੀ ਭੈਣ ਜਾਈ ਨਾ ਦੂਸ਼ਣ।
ਮਾਨਹਾਨੀ ਦਾ ਪਰਚਾ ਕੱਟ।
ਲੌੜਾ ਕਰਾ ਦੀ ਜਾਂ ਕਰਾ ਦੇ ਮੇਰੇ ਤੇ।
ਪਰਚਾ ਕੱਟ ਸਕਦੇ।
ਓਏ, ਇਹ ਤਾਂ ਬੰਦਾ ਹੀ ਨਹੀਂ ਹੈਗਾ ਇਹ ਨਸ਼ੇ ਵਾਲਾ ਜਿਹੜਾ ਤੂੰ ਕਹਿੰਦਾ।
ਇਹਨੂੰ ਦੱਸੀ ਪੜ੍ਹਿਆ ਲਿਖਿਆ ਕਿੰਨਾ?
ਪੜ੍ਹਿਆ ਲਿਖਿਆ ਬੰਦਾ ਗਾ।
ਉਹ ਰਹਿਣ ਦੇ ਗਮਦੂਰ, ਤੈਨੂੰ ਵੀ ਜਾਣਦਾ ਮੈਂ।
ਇਹ ਪੜ੍ਹਿਆ ਲਿਖਿਆ ਬੰਦਾ
ਭੁੱਕੀ ਦਾ ਬੋਲੀ ਜਾਂਦਾ ਮਗਰ ਕੋਰਸ।
ਨਾ ਨਾ ਨਾ, ਕੋਰਸ ਵਾਲੇ ਦੱਸੋ ਮੈਨੇਜਰ ਸਾਹਿਬ ਨੂੰ।
ਹਾਂ।
ਓਏ ਨਹੀਂ।
ਆ ਮੈਨੇਜਰ ਦੀ ਵੀ ਭੈਣ ਚੋਦੀ ਪਈ ਆ, ਮੂੰਹ ਹੀ ਦੱਸੀ ਜਾਂਦਾ।
ਉਹ ਪੜ੍ਹੇ ਲਿਖੇ ਬੰਦੇ ਆ ਬਾਬਾ ਯਾਰ, ਐਂ ਕਿਉਂ ਕਰੀ ਓਏ ਇਹ ਤਾਂ ਫਿਰ ਅਸੀਂ ਤਿੰਨ ਸਟੇਟਾਂ ਟੱਪ ਕੇ ਆਏ ਆ ਯਾਰ।
ਆ ਪੜ੍ਹੇ ਲਿਖੇ ਦੇ ਆ ਲੱਛਣ ਹੁੰਦੇ ਆ।
ਹਰਿਆਣਾ,
But you are doing the and bad language.
ਹਾਂ।
ਆ ਲੌੜਾ ਫੜ ਲਾ ਸਾਰਾ ਲੈਂਗੁਏਜ ਦਾ।
ਵੀ ਤੂੰ ਗਲਤ ਭਾਸ਼ਾ ਵਰਤਦਾ ਐ ਆਖਿਆ ਉਹਨੇ ਇੰਗਲਿਸ਼ ਚ।
ਓਏ ਆਹੋ।
ਹੋਰ ਪੰਜਾਬੀ।
ਤੁਸੀਂ ਐਂ ਕਰੋ ਯਾਰ, ਮੇਰਾ ਸਿਰ ਨਾ ਖਾਓ, ਜਾਓ।
ਉਹ ਅੰਗਰੇਜ਼ੀ ਬੋਲਦਾ, ਮੈਂ ਤੈਨੂੰ ਪੰਜਾਬੀ।
ਤੂੰ ਨਸ਼ਾ ਵੇਚੋ ਜਿਹੜਾ ਕੰਮ ਹੈ ਤੇ ਖੜੇ ਹੋ ਜਾਓ।
ਨਹੀਂ ਨਹੀਂ ਨਹੀਂ, ਇਹ ਮਤਲਬ ਗੱਲ ਨਹੀਂ ਹੈ।
ਉਹ ਰਿਸ਼ਤੇਦਾਰੀ ਹੈਗੀ ਆ ਤੇਰੇ ਕੋਲ ਤਾਂ ਤੂੰ ਬੋਲ ਮਾਰ ਲਿਆ ਸਾਨੂੰ ਤਾਂ। ਅਸੀਂ ਖੜ ਕੇ ਨਹੀਂ ਖੜਨੇ ਨਹੀਂ ਸੀ ਅਸੀਂ ਤਾਂ।
ਇੱਕ ਤਾਂ ਕੱਪੜੇ ਧੋਣ ਵਾਲੇ ਮਤਲਬ ਸਾਡੇ।
ਅੱਛਾ।
ਤੇ
ਆ ਡੱਗੀ ਹੈਗੀ ਇੱਥੇ, ਮੋਟਰ ਤੇ ਧੋ ਲਓ।
ਭੂਆ ਪਾਰੋ ਨਹੀਂ?
ਹੈਂ?
ਭੂਆ ਪਾਰੋ।
ਘਰੇ ਵਗ ਜਾਓ ਭਾਈ, ਧੋ ਦੂ ਤਾਂ ਧਵਾ ਲਓ, ਮੈਂ ਤਾਂ ਨਹੀਂ ਕੁਛ ਕਹਿੰਦਾ।
ਐਂ ਕਰ ਸਕਦਾ ਮੈਂ ਤਾਂ ਜਿੰਨੇ ਸਾਡੇ ਕੋਲੇ ਪਾਵਰ ਆ। ਤੈਨੂੰ ਆ 10 ਮੀਟਰ ਤਾਰ ਮਤਲਬ ਵੀ ਅਸੀਂ ਸਾਡੇ ਤਾਂ ਕੰਮ ਨਹੀਂ ਦੇ ਜਾਂਦੇ।
ਹਾਂ, ਚੱਕੀ ਹੋਊ ਰਾਹ ਚੋਂ ਕਿਸੇ ਦੀ।
ਨਾ।
ਨਾ, ਨਾ।
ਚੱਕੀ ਚੁੱਕੀ ਤਾਂ ਹੈ ਨਹੀਂ। ਦੇਖ ਸਾਡੇ ਮਤਲਬ ਵੀ ਜਿਹੜਾ ਅਸੀਂ ਤਾਰ
ਧੁਰੋਂ ਲੈ ਕੇ ਆਏ ਆ, ਇੱਥੇ ਆਏ ਨਹੀਂ ਹੈਗਾ।
ਕੰਪਿਊਟਰ ਨੂੰ ਸਾਨੂੰ ਗੌਰਮਿੰਟ ਨੇ ਦਿੱਤੀ ਹੈ ਵੀ ਕਿਸੇ ਖੰਭੇ ਤੇ ਲਾ ਕੇ ਚਾਰਜ ਕਰੋ।
ਫਿਰ ਚਾਰਜ ਕਿਵੇਂ ਕਰੋਗੇ ਜੇ ਤਾਰ ਮੈਨੂੰ ਦੇ ਕੇ?
ਉਹ ਹੁਣ ਤਾਂ ਅਸੀਂ ਨੇੜੇ ਲੱਗੇ ਖੜੇ ਆ ਨਾ ਫਿਰ ਅਸੀਂ।
ਇਹ ਤਾਂ ਤਾਰ ਵੀ ਵੱਡੀ ਹੈ ਬਾਬਾ, ਇਹ ਤਾਂ ਕਰੰਟ ਵੀ ਕਰੰਟ ਬਾਹਲਾ ਕੱਢਦੀ ਹੈ ਇਹ।
ਤਾਰ ਤਾਂ ਦੇ ਜੋ ਇੱਥੇ ਕੰਮ ਦੇ।
ਇਹ ਐਂ ਕਰ।
ਹਾਂ।
1500 ਰੁਪਏ ਤਾਰ ਆ, 250 ਰੁਪਏ ਦੇ ਦੀ ਹੈ। ਮੈਨੇਜਰ ਸਾਹਿਬ ਜਮ੍ਹਾਂ ਕਰ।
ਹਾਂ।
ਕਾਹਦਾ 250?
250 ਰੁਪਏ ਦੇ।
ਕੋਈ ਨਹੀਂ, ਇਹ ਰਿਸ਼ਤੇਦਾਰ ਆ, ਕੋਈ ਚੀਜ਼ ਮਿਲਦੀ।
250 ਦੀ ਆ ਤਾਰ?
250 ਦੀ ਹੈ।
1500 ਰੁਪਏ ਦੀ ਹੈ ਜੀ ਇਹ ਮੁੱਲ।
ਨਾ ਨਾ, ਰੁਪਈਆ 150 ਦੇਊਂਗਾ।
ਇਹ ਸਰਕਾਰੀ ਆਈ ਹੈ, ਇਹ ਕਿਹੜਾ ਚੱਕੀ ਹੈ?
ਮੈਨੇਜਰ ਸਾਹਿਬ। 150 ਰੁਪਏ ਜਮ੍ਹਾਂ ਕਰੋ।
150 ਰੁਪਈਆ।
150 ਰੁਪਏ ਜਮ੍ਹਾਂ ਕਰੋ।
ਤੁਹਾਡੇ ਕੋਲੇ ਫ੍ਰੀ ਦੇ ਕਿਹੜਾ ਭਾਈ ਕਰੋ।
ਹਾਂ, ਚੰਗੀ ਤਰ੍ਹਾਂ ਬੁੰਡ ਮਾਰੀ ਤੇ ਮਾਰ ਕੇ।
ਬਣਾ ਤਾ ਨਾ ਕੰਮ।
ਤੇ ਹੋਰ।
ਆ ਦੇ ਤੇ ਹੁਣ ਇਹਨੂੰ ਕਿਤੇ ਮਗਰ ਮੰਗੀ ਜਾਵੇ।
ਅੱਛਾ ਜੀ, ਜਮ੍ਹਾਂ ਕਰ ਲਏ?
ਹਾਂਜੀ, ਹਾਂਜੀ।
ਹਾਂ, ਠੀਕ ਆ, ਲਿਖੋ ਜੀ। ਆਪਣਾ ਆਥਣੇ ਰਿਪੋਰਟ ਚ ਪਾ ਦੀਂ, ਹੈਂ?
ਪਾ ਦਾਂਗੇ, ਪਾ ਦਾਂਗੇ ਆਥਣੇ ਰਿਪੋਰਟ।
ਕੰਪਿਊਟਰ ਆਪਰੇਟਰ ਨੂੰ ਕਹਿ ਦੀਂ ਚੰਗਾ।
ਹੋਰ ਪਾ ਦਾਂਗੇ।
ਹਾਂ, ਰਿਪੋਰਟ ਚ ਪਾ ਦਿਓ ਆਥਣੇ। ਇਹਦੀ ਚੋਦੋ ਭੈਣ।
ਇਹਦੇ ਨਾਲ ਲੈ ਜਾਓ ਜਾਂਦੇ ਹੋਏ।
ਤੇ ਚਾਹ ਪੀ ਲਈ ਕਮਜ਼ੋਰ?
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਬੰਤ।
ਬੰਤ।
ਹਾਂ, ਬੰਤ ਸਿੰਘ। ਚਲੋ ਭਾਈ।
ਚਲੋ ਜੀ।
ਪੈਲੀ ਫਿਰ ਆਪ ਹੀ ਕਰਦੇ ਹੋ?
ਹਾਂ, ਆਪ ਹੀ ਕਰਦੇ ਆ।
ਚਲੋ ਚੰਗੀ ਗੱਲ ਹੈ, ਚੰਗੀ।
ਹਾਂ।
ਵਧੀਆ ਕਣਕ ਖੜੀ ਹੈ?
ਵਧੀਆ, ਆਪਣੀ ਹੈ ਕਣਕ।
ਅੱਛਾ, ਅੱਛਾ।
ਹਾਂ।
ਨਹੀਂ, ਚੰਗੀ ਖੜੀ ਹੈ ਖੈਰ ਫਿਰ।
ਆਪਾਂ ਤਾਂ ਲਾਤੀ ਹੂ ਲਵੇ।
ਨਾ, ਬਸ ਵਧੀਆ, ਦੋ ਦੋ ਵਾਰੀ ਰੇਹ ਪਾਤੀ ਆਪਣਾ।
ਲਵੇ ਕਿਵੇਂ?
ਹੈਂ?
ਲਵੇ ਕਿਵੇਂ?
ਦੋ ਦੋ ਵਾਰੀ ਰੇਹ।
ਰੇਹ ਮੈਂ ਕਿਹਾ ਲਵੇ ਲਾਤੀ ਹੂ।
ਹਾਂ, ਰੇਹ ਤਾਂ ਪਾਤੀ ਮੈਂ।
ਰੇਹ ਪਾਤੀ, ਹਾਂ, ਇਹ ਗੱਲ ਹੈ।
ਲੋੜ ਪੈ ਜੇ।
ਹਾਂ।
ਥਾਣੇ ਕਚਹਿਰੀ।
ਅੱਛਾ।
ਐਸਡੀਐਮ ਦਫ਼ਤਰ, ਐਸਐਸਪੀ ਸਾਹਿਬ ਦੇ।
ਅੱਛਾ।
ਮਤਲਬ ਵੀ ਕਦੇ ਰਿਸ਼ਤੇਦਾਰ ਨੂੰ ਯਾਦ ਕਰ ਲਈਂ, ਟੈਲੀਫੋਨ ਤੇ ਗੱਲ ਕਰਾ ਲਈਂ, ਅੱਛਾ। ਅਣਪਟੱਕੇ ਫਟਕ ਦੇਣੇ ਕੰਮ।
50 ਕਿੱਲਿਆਂ ਦਾ ਮਾਲਕ ਆ ਬੰਦਾ।
ਹਾਂ, ਤੇ ਬਾਕੀ ਪੜ੍ਹਿਆ ਲਿਖਿਆ ਵਾਧੂ ਆ।
ਮੈਂ ਜਾਣਦਾ ਜੋ ਰਿਸ਼ਤੇ ਕਾਹਦੇ ਭੈਣ ਦਾ ਫੁੱਦਾ।
ਉਹ ਪੜ੍ਹਿਆ ਲਿਖਿਆ ਬੰਦਾ ਵਾਧੂ ਆ ਜਿਹੜਾ ਇੰਨੇ ਦੂਰ ਤੇ
50 ਕਿੱਲੇ ਭੁੱਕੀਆਂ ਵੇਚੇ।
ਕਈ ਅਫਸਰ ਥੱਲੇ ਕੰਮ ਕਰਦੇ ਆ।
ਆ ਮੈਨੇਜਰ ਸਾਹਿਬ ਦੀ ਗੱਲ ਸੁਣੋ।
ਉਹ ਜਾਣਦਾ ਮੈਂ ਤੁਹਾਨੂੰ ਯਾਰ।
ਤੈਨੂੰ ਮੈਂ
50 ਕੰਮ ਕਰ ਰਹੇ ਨੇ ਇਹਦੇ।
ਜਿਹੜਾ ਕੰਮ ਹੈ ਜਾ ਕੇ ਨਸ਼ਾ ਆੜਾ ਲਈ ਫਿਰਦਾ।
ਕਿਹੜਾ ਨਸ਼ਾ ਯਾਰ?
ਆਹ ਬੜਾ ਦੂਸ਼ਣ ਲਾਇਆ ਯਾਰ।
ਇਹ ਬਿੰਦੇ ਝੱਟੇ ਨਸ਼ਾ ਨਸ਼ਾ ਕਰੀ ਜਾਂਦਾ।
ਚਲੋ ਬਾਬਾ ਇਹਦੇ ਨਾਲ ਲੜ ਪਾਂਗੇ।
ਤੂੰ ਖਾ ਲੈ ਨਾ ਬੰਤ ਮਾੜਾ ਮੋਟਾ।
ਹਾਂ, ਖਾਨੇ ਆ।
ਅੱਛਾ।
ਹਾਂ।
ਇੱਕ ਗੱਲ ਹੋਰ, ਸਕੀਰੀ ਦਾ ਕੰਮ ਨਹੀਂ, ਵਿਚਾਰੇ ਨੇ ਕੀ ਕਹਿਣਾ।
ਕੰਮ ਕਰਦੇ ਆ ਉਹਦਾ।
ਤੈਨੂੰ ਦੱਸਣਾ ਕੀ?
ਦੱਸ ਦੇ ਫਿਰ ਹੋਰ।
ਬੰਤ ਆਏਂ ਆ।
ਹਾਂ।
ਗੱਲ ਕਰੀ ਗਾਂਹ ਹੋ ਜਾਂਦੀ ਆ। ਆਪਣਾ ਤਾਂ ਮਤਲਬ ਸਕੀਰੀ ਦਾ ਕੰਮ ਆ।
ਹਾਂ।
ਨਸ਼ਾ ਲਿਆਏ ਸੀ।
ਤੇ ਮੈਨੂੰ ਪਤਾ ਹੀ ਹੈ, ਮੈਨੂੰ ਫੁੱਦੂ ਬਣਾਈ ਮੂੰਹ ਤੋਂ ਪਤਾ ਲੱਗਦਾ ਤੇਰੇ ਅਫਸਰ ਦੇ।
ਕਈ ਵਾਰੀ ਹੋਰ ਸੁਣ ਲੈ। ਰੱਖਣਾ ਕਿਲੋ 2 ਕਿਲੋ ਦੇ।
ਕਿਲੋ ਦੇ ਜਾ।
ਲਿਆਏ ਤਾਂ ਖਾਣ ਨੂੰ ਆ।
ਕਿਲੋ ਨਸ਼ਾ ਚੰਗਾ ਹੋਵੇ।
ਇੱਕ ਗੱਲ ਹੋਰ ਆ ਯਾਰ, ਇਹ ਰਿਸ਼ਤੇਦਾਰ ਤੂੰ ਕਿਹੜਾ ਗਾਂਹ ਗੱਲ ਕਰਨੀ ਆ? ਉੱਥੇ ਭੈਣ ਦੇਣੇ ਦਾ ਉਹੀ ਮੰਗੂ ਮਿਲੀ ਜਾਂਦਾ ਯਾਰ।
ਉੱਥੇ ਤਾਂ ਊਂ ਹੀ ਆ।
ਉੱਥੇ ਤਾਂ ਬਜਾਂ ਦਾ ਯਾਰ।
ਬਜਾਂ ਦਾ ਬੀਜਿਆ ਪਿਆ ਉੱਥੇ।
ਚੱਕੀਆਂ ਲੱਗੀਆਂ ਹੋਈਆਂ, ਚੱਕੀਆਂ।
ਚੱਕੀਆਂ।
ਹਾਂ, ਅੱਛਾ। ਇਸੇ ਕੰਮ ਤੇ।
ਆਪਣੇ ਕਿਉਂ ਨਹੀਂ ਬੀਜਣ?
ਆਪਣੇ ਤਾਂ ਅੱਗ ਲੱਗੀ ਪਈ ਐ।
ਉੱਥੇ ਭਾਰਤ ਚ ਆਪਾਂ ਯਾਰ, ਭਾਰਤ ਚ ਉਹ ਇਹ ਕੀ ਮਤਲਬ?
ਆਪਣੇ ਕਿਉਂ ਨਹੀਂ ਬੀਜਣ ਦਿੰਦੇ?
ਇਹ ਯਾਰ ਗੌਰਮਿੰਟ।
ਤੂੰ ਕੋਈ ਮੁੱਦਾ ਉਠਾ।
ਹੈਂ?
ਤੂੰ ਉਠਾ, ਸਿਆਣਾ ਬੰਦਾ।
ਮੁੱਦਾ ਤਾਂ ਐਂ ਆ ਯਾਰ, ਤੇਰਾ ਨਾਂ ਬੰਤ ਜੇ ਠਾਉਣੇ ਆ ਨਾ।
ਹਾਂ।
ਦੁਨੀਆ ਨਹੀਂ ਲੱਗਦੀ ਮਗਰ, ਅਗਲਾ ਕਹਿੰਦਾ ਸੰਗਦਾ ਘਰੋਂ ਕਿਸੇ ਨੂੰ ਪਤਾ ਖਾਂਦਾ ਕਿਸੇ ਨੂੰ ਨਹੀਂ, ਬਾਕੀ ਅਗਲਾ ਕਹਿੰਦਾ ਰਿਸ਼ਤੇਦਾਰ ਦੇਖਣਗੇ।
ਹਾਂ।
ਪਰ ਇਹ ਗੱਲ ਚ ਘਾਟਾ ਖਾਈ ਜਾਂਦੇ, ਮੂਹਰੇ ਆਉਣਾ ਪਊ।
ਹਾਂ।
ਜੇ ਆਪਣੇ ਭੁੱਕੀ
ਆ ਦੂਜੇ ਨਸ਼ਿਆਂ ਨਾਲ ਤਾਂ ਬਚ ਗਏ, ਭੁੱਕੀ।
ਹੋਰ ਚਿੱਟਾ ਖਾਈ ਜਾਂਦੇ ਨੇ, ਪੀ ਜਾਂਦੇ।
ਪੀਂਦਾ ਜੇ ਚੱਲ ਪਏ। ਜੇ ਭੈਣ ਦੇ ਯਾਰ ਦਾ ਭੁੱਕੀ ਫੀਮ ਚੱਲ ਪਏ ਨਾ, ਕੈਪਸੂਲ, ਗੋਲੀ, ਲੱਲਾ ਪੱਪਾ, ਸਾਰਾ ਕੁਛ ਚਿੱਟੇ ਚੁੱਟੇ ਠੱਪ ਨੇ।
ਹਾਂ। ਆਪੇ ਹੀ ਬੰਦ ਹੋ ਜੇ। ਹਾਂ।
ਉਹਨਾਂ ਨੂੰ ਰੁਪਈਏ ਨਹੀਂ ਬਣਦੇ ਤਾਂ ਬੰਦਾ।
ਹਾਂ।
ਜੇ ਭੁੱਕੀ ਫੀਮ ਚਲਾਤੀ ਵਿਕੂ ਕੀ?
ਹਾਂ।
ਜੇ ਇੱਕ ਹੋਰ ਵੀ ਗੱਲ ਆ ਬਾਬਾ, ਜੇ ਸਿਸਟਮ ਚੱਲ ਪਿਆ ਆ, ਵਿਆਹਾਂ ਵੂਹਾਂ ਦੀ ਛੱਡ ਛੜਾਈ ਨਾ ਹੋਵੇ, ਹਨਾ?
ਹਾਂ।
ਕਾਸੇ ਦੀ ਵੀ ਨਾ ਹੋਵੇ।
ਜਦੋਂ
ਪਿਸਤੌਲ ਚ ਗੋਲੀਆਂ ਨਹੀਂ ਮੁੱਕਦੀਆਂ।
50 ਸਾਲ ਹੋ ਗਏ ਖਾਂਦੇ ਨੂੰ, ਆ ਘੋੜੇ ਵਰਗੇ ਆ।
ਸਹੀ ਗੱਲ ਹੈ।
ਹਜੇ ਵੀ ਖੜਪਾੜਾਂ ਕਰ ਦੂ।
ਲੈ ਭਾਵੇਂ ਕੋਈ ਨਵੇਂ ਦੁੱਧ ਲਵਾ ਲੈ, ਇਹ ਚ ਕਾਹਦਾ ਸ਼ੱਕ ਆ?
ਇਹ ਸ਼ੱਕ ਹੀ ਕੋਈ ਨਹੀਂ।
ਇਹ ਤਾਂ ਮੈਂ ਤੈਨੂੰ ਦੱਸਦਾ ਬੰਤ ਵੀ ਲੱਗ ਲਗਾ ਕੇ ਨਾ ਜਿਵੇਂ ਦਿੱਲੀ ਧਰਨੇ ਲੱਗੇ ਸੀ, ਸੜਕਾਂ ਤੇ ਆਉਣਾ ਪਊ ਬਈ।
ਕਰਕੇ ਹੈ ਨਾ।
ਇਹ ਕਾਨੂੰਨ ਬਣਦਾ ਯਾਰ, ਸੈਂਟਰ ਸਰਕਾਰ ਜਾਂ ਤਾਂ ਆਖੇ ਵੀ ਸਾਨੂੰ ਲੋੜ ਨਹੀਂ।
ਹਾਂ।
ਲੋੜ ਗੌਰਮੈਂਟ ਨੂੰ ਹੈਗੀ, ਦਵਾਈਆਂ 'ਚ ਪੈਂਦੀ ਆ, ਕਈ ਸਟੇਟਾਂ 'ਚ ਬਜਾਂ ਦਾ।
ਹਾਂ।
ਪੰਜਾਬ ਮਰ ਗਿਆ।
ਮਰ ਗਿਆ।
ਪਹਿਲਾਂ ਰਾਜਸਥਾਨ ਲੁੱਟ ਕੇ ਖਾ ਗਿਆ ਪੰਜਾਬ ਨੂੰ।
ਹਾਂ।
ਨਸ਼ਾ ਕੁੱਲ ਦੁਨੀਆ ਖਾਂਦੀ, ਉੱਥੋਂ ਲਈ ਗਏ ਬਾਈ, ਉਹਨਾਂ ਨੇ ਟਰੱਕ ਰੁਪਈਆਂ ਦੇ ਭਰ ਲਏ।
ਹਾਂ।
ਐਮਪੀ ਨੇ ਭਰ ਲਏ ਤੇ ਕਈ ਸਟੇਟਾਂ ਹੋਰ, ਆਪਾਂ ਬਸ ਡੁੱਬ ਗਏ।
ਆਪਾਂ ਡੁੱਬ ਗਏ।
ਗੱਲ ਤਾਂ ਧਰਤੀ ਚ ਉੱਗਣ ਲੱਗ ਪਿਆ।
ਇਹ ਤਾਂ ਕੁਦਰਤੀ ਹੈ।
ਕੁਦਰਤੀ ਨਸ਼ਾ ਯਾਰ।
ਹਾਂ, ਇਹੀ ਗੱਲ
ਧਰਤੀ ਚ ਉੱਗਰਦੀ ਹੈ, ਇਹ ਸਾਰਾ ਕੁਝ ਹੁੰਦਾ।
ਚੱਲ ਤੂੰ ਰੇਟ ਮੁਕਾ ਫਿਰ, ਕੀ ਰੇਟ ਲਾਏਗਾ?
ਆਪਣਾ ਮੈਨੇਜਰ ਸਾਹਿਬ ਜਰਦਾ ਦਿਓ ਮਾੜਾ।
ਲਓ।
ਹਾਂ।
ਨਾਲੇ ਕਹੇ ਨਸ਼ਾ ਕੋਲ ਹੀ ਨਹੀਂ ਰੱਖਦੇ।
ਨਹੀਂ, ਮੈਂ ਗੱਲ ਕਰਨਾ ਚਾਹੀਏ ਨਹੀਂ ਹੁਣ ਤਾਂ ਚੱਲ ਭੇਤੀ ਬੰਦਾ ਤੂੰ ਫਿਰ ਸਕੀਰ।
ਉਹ ਕੰਪਿਊਟਰ ਆਪਰੇਟਰ ਕੋਲੇ ਆ।
ਹਾਂ, ਉਹ ਤੋਂ ਲੈ ਲਓ।
ਆਪਰੇਟਰ ਸਾਹਿਬ ਦਿਓ ਜੀ। ਇਹ ਨਾ ਬੰਤ ਅਸੀਂ ਨਾ ਕੋਡ ਵਰਡ ਰੱਖੇ ਹੋਏ ਆ।
ਪਤਾ ਹੀ ਹੈ ਮੈਨੂੰ।
ਆਪਰੇਟਰ ਤਾਂ ਕੀ ਲੌੜੇ ਦਾ, ਪਲਾਸ ਨਾਲ ਜੋੜ ਲਾਉਣਾ ਨਹੀਂ ਆਉਂਦਾ।
ਉਹੀ ਮੈਂ ਮੂੰਹ ਦੇਖ ਕੇ ਦੱਸਤਾ ਸੀ।
ਇਹਨੂੰ ਮੈਨੇਜਰ ਬਣਾਤਾ, ਮੈਨੇਜਰ ਦਾ ਕੀ ਲੌੜੇ ਦਾ, ਇਹਨੂੰ ਲੰਨ ਫੜਨੀ ਸੀ, ਜੜ ਚੋਂ ਫੜਨਾ ਕਿ ਮੂੰਹੋਂ?
ਉਹ ਇਹਦਾ ਮੂੰਹ ਹੀ ਦੱਸੀ ਜਾਂਦਾ ਹੈ।
ਇਹ ਤੋਂ ਤੱਕ ਕੀ ਪਾਉਂਦੀ ਸੀ।
ਹਾਂ, ਇਹ ਕੋਡ ਵਰਡ ਰੱਖੇ।
ਇੱਕ ਗੱਲ ਹੋਰ ਆ ਯਾਰ, ਜਿਵੇਂ ਜਾਣੋ ਵੀ ਸਾਡੇ ਕੱਪੜਾ ਲੀੜਾ ਲੱਗਦੇ ਪੜ੍ਹੇ ਲਿਖੇ?
ਪੂਰੇ ਪੂਰੇ।
ਅੱਛਾ।
ਮਾੜਾ ਬੰਦਾ ਹੱਥ ਹੀ ਨਹੀਂ ਪਾਉਂਦਾ ਸਾਨੂੰ।
ਪ੍ਰਭਾਵ ਜਿਹਾ ਬਣਦਾ।
ਪੂਰਾ।
ਬੈਗ ਸ਼ਗਲੇ ਨੂੰ ਲੱਗਦਾ ਵੀ ਕੰਪਿਊਟਰ ਹੋਊ।
ਹਾਂ।
ਐਂ ਤਾਂ ਅਸੀਂ ਅਸਲਾ ਵੀ ਰੱਖਿਆ ਹੋਇਆ ਹੈ।
ਐ ਤਾਂ ਸਾਰਾ ਕੁਝ ਹੀ ਹੈ ਸਾਡੇ ਕੋਲੇ।
ਲੰਨੋ ਅਗਲਾ ਕਹਿੰਦਾ ਬਿੱਲੇ ਵਾਲੇ ਫਿਰਦੇ ਆ।
ਨਹੀਂ, ਨਹੀਂ, ਬਿੱਲੇ ਵਾਲੇ ਨਹੀਂ ਲੱਗਦੇ ਤੈਨੂੰ।
ਕੀ ਤੁਸੀਂ ਜਲੂਸ ਕੱਢਿਆ?
ਕਾਹਦਾ ਜਲੂਸ?
ਚੱਜ ਦਾ ਕੱਪੜਾ ਤਾਂ ਪਾ ਲਓ।
ਇਹ ਤਾਂ ਦਰਿਆ ਚ ਸਮੁੰਦਰੀ ਜਹਾਜ਼ ਚਲਾਇਆ।
ਵਾਹ, ਚਲਾਇਆ ਸੀ ਜਹਾਜ਼।
ਉਹ ਚਲਾਇਆ ਸੀਗਾ ਉਹ।
ਇਹ ਸਾਰੀ ਅਮਲੀਆਂ ਨਿਸ਼ਾਨੀ ਹੈ।
ਕਿਹੜੀ?
ਆ ਜਿਹੜੇ ਤੂੰ ਕੱਪੜੇ ਪਾਈ ਫਿਰਦਾ।
ਨਾ ਨਾ ਨਾ, ਐ ਨਹੀਂ ਪਤਾ ਲੱਗਦਾ ਅਗਲੇ ਨੂੰ।
ਲੱਗਦਾ।
ਬਾਬਾ ਫਿਰ ਰੱਖੇ ਆ ਕਿਲੋ?
ਹਾਂ, ਰੇਟ ਮੁਕਾ ਲਓ ਭਾਈ ਆਪਦਾ।
ਰੇਟ ਤਾਂ ਭਰਾਵਾ ਮੈਂ ਤੈਨੂੰ ਗੱਪ ਮਾਰ ਕੇ ਦੇਖ, ਜਿਹੜਾ ਚੱਲਦਾ।
ਹਾਂ।
5 ਨੂੰ ਚੱਲਦਾ।
ਹਾਂ।
ਸ਼ਕੀਰੀ ਦਾ ਕੰਮ ਆ, ਅਸੀਂ ਸਾਡੀ ਮਿਹਨਤ ਆ, ਗਏ 4 ਨੂੰ ਲੈ ਲਈ। ਬਸ।
ਹਾਂ।
4 ਤਾਂ ਬਾਹਲਾ ਨਹੀਂ ਯਾਰ।
ਨਹੀਂ, ਨਹੀਂ,
ਆਏਂ ਤਾਂ ਹੁਣ ਭਾਵੇਂ ਦੀ ਰਿਸ਼ਤੇਦਾਰਾਂ ਤੋਂ ਮੁਫਤ ਰੱਖ ਲੈ ਭਾਈ।
ਨਹੀਂ, ਐ ਮੁਫਤ ਤਾਂ ਕਿਉਂ ਰੱਖ ਲਓ, ਤੁਸੀਂ ਵਾਹਣਾ ਬੀਜੀ ਆਏ ਹੋ, ਦਿਨ ਰਾਤ ਭਕਾਈ ਕਰਦੇ ਹੋ।
ਪੈਸੇ ਤਾਂ ਸਾਨੂੰ ਕਿੱਥੇ ਜਾ ਕੇ ਗਿਣਾਏਗਾ?
ਬਚਤ ਸਾਨੂੰ ਵੀ ਕੁਛ ਨਹੀਂ ਹੋਈ, ਬਸ ਸਵਾਦ ਹੀ ਮਿਲਿਆ।
ਬਸ ਸਵਾਦ ਦੇ ਮਾਰੀ ਤੁਰੇ ਫਿਰਦੇ ਹੋ।
ਮੈਂ ਲਿਆਏ ਸੀ ਬਾਈ, 10 ਸੇਰ ਤਾਂ ਅਸੀਂ ਆਉਂਦੇ ਆਉਂਦੇ ਖਾ।
10 ਕਿਲੋ?
ਹੋਰ 10 ਕਿਲੋ ਖਾ ਗਏ ਹੁੰਦੇ ਸੀ।
ਕਾਏ ਦਿਨਾਂ ਚ?
10 ਦਿਨਾਂ ਚ।
10 ਦਿਨਾਂ ਚ 10 ਹਾਂ।
ਕਿਲੋ ਰੋਜ਼ ਦੀ?
ਬਾਟ ਨੇ ਭੰਨ ਤੇ।
ਫਿਰ ਤਾਂ ਇਹਦੀ ਭੈਣ ਚੋਤੀ।
ਥੱਕ ਜਾਂਦੇ ਮੈਨੇਜਰ ਸਾਹਿਬ ਦੀ।
ਹਾਂ।
ਨਾ, ਇਹ ਤਾਂ ਥੋੜ੍ਹੀ ਖਾਣਾ ਮੈਂ ਤਾਂ 100 ਗ੍ਰਾਮ ਖਾਨਾ, ਇਹ ਵੱਧ ਖਾਂਦੇ।
ਬਣਾ ਤਾਂ ਮੋਰ। ਕੋਈ ਬਾਹਲੀ ਨਹੀਂ 100 ਗ੍ਰਾਮ ਤਾਂ।
ਬਾਟ ਭੰਨ ਦਿੰਦੀ ਆ, ਮਣ ਭਾਰ ਚੱਕਣਾ ਸੌਖਾ?
ਤੁਰ ਕੇ ਆਉਣਾ ਕੀ ਸੌਖਾ
ਨਾਲੇ ਵਜਨ ਘਟ ਗਿਆ।
ਵਜਨ ਘਟ ਗਿਆ।
ਔਖੀ ਸੀ ਚੱਕਣੀ ਆ।
ਜਿਹੜੀ ਗੱਲ ਹੈ, ਹੈਂ।
ਸਹੀ ਹੈ ਗੱਲ। ਤਾਂ ਫਿਰ ਕਿਲੋ ਦੇ ਜੋ ਕੇਰਾਂ ਮੈਨੂੰ।
ਇਹ ਤਾਂ ਨਾ ਬੰਤ ਤੂੰ ਐ ਲਾ ਲੈ, ਗੱਲਾਂ ਕਰਨ ਨੂੰ ਹੁੰਦੀਆਂ ਨੇ। ਵੀ ਮਤਲਬ ਸੰਨ 99 ਚ ਮੈਂ ਭਰਤੀ ਹੁੰਦਾ ਸੀਗਾ ਡੀਪੀ ਮਾਸਟਰ।
ਅੱਛਾ।
ਤੇ ਉਦੋਂ ਬਾਪੂ ਫਿਰ ਕਹਿਣ ਲੱਗਿਆ ਵਾਹੀ ਵਾਲਾ ਕੋਈ ਹੈ ਹੀ ਨਹੀਂ ਹੈ।
ਅੱਛਾ।
ਕੋਈ ਨੌਕਰੀ ਨੂੰ ਇੰਨਾ ਆਪਣੇ ਜ਼ਿਮੀਂਦਾਰ ਗਿਣਦਾ
ਗਿਣਦਾ ਨਹੀਂ ਸੀ, ਹਾਂ। ਵਾਹਣ ਖੁੱਲ੍ਹਾ ਤੁਹਾਡੇ ਕੋਲ ਜਾਇਦਾਦ?
ਜਾਇਦਾਦ ਖੁੱਲ੍ਹੀ ਸੀ, ਬਾਪੂ ਫੀਮ ਖਾਂਦਾ ਹੁੰਦਾ ਹੈ। ਉੱਥੋਂ ਗਾਂਹ ਦੀ ਗਾਂਹ ਬਈ ਲਾਗੇ।
ਮੈਂ ਕਿਹਾ ਜਾਇਦਾਦ ਬਾਹਲੀ ਸੀ, ਘਰੇ ਨਹੀਂ ਸਰਦਾ ਸੀ।
ਹੋਰ 50 ਕਿੱਲਿਆਂ ਦੀ ਵਾਹੀ ਕੋਈ ਊਂ ਤਾਂ ਨਹੀਂ ਹੁੰਦੀ, ਸਾਰੀ ਟਰੈਕਟਰ ਨਾਲ ਵਾਹੁੰਦਾ, ਬੀਜਦਾ, ਸਾਰਾ ਕੁਝ ਕਰਦਾ ਸੀ ਇਕੱਲਾ
ਮਤਲਬ ਹੁਣ ਕਿ ਐਂ ਸੋਚਦੇ ਆ, ਕਈ ਵਾਰੀ ਪਏ ਮਨ ਨਾਲ ਗੱਲਾਂ ਕਰਦੇ ਆ ਵੀ ਕਿਤੇ ਨੌਕਰੀ ਤੇ ਅਟਕ ਜਾਂਦੇ ਚੰਗਾ ਸੀ।
ਹਾਂ, ਵਾਹਣਾ ਵੀ ਨਾ ਭੌਂਕਣਾ ਪੈਂਦਾ।
ਹਾਂ, ਫਿਰ ਐਂ ਸੋਚਦੇ ਨਾ, ਨਾ।
ਖੜਿਆ ਤੂੰ ਨਹੀਂ ਕਿਤੇ ਸਵਾਦ ਦਾ ਮਰਿਆ।
ਇੱਕ ਮੈਂ ਮਤਲਬ ਵੀ ਨਾ ਪੜ੍ਹਿਆ ਹੋਣ ਕਰਕੇ ਬਾਗੀ ਜਿਹਾ ਬੰਦਾ ਯਾਦ ਸੋਚਦਾ।
ਅੱਛਾ।
ਹਾਂ, ਮੈਂ ਗੁਲਾਮੀ ਜੀ ਕਰਕੇ ਰਾਜੀ।
ਹਾਂ, ਹਾਂ, ਹਾਂ।
ਮੈਂ ਆਪਦਾ ਮਸਤ ਜਿਹਾ ਰਹਿਣਾ।
ਹਾਂ, ਕੰਮ ਚ ਨਜ਼ਾਰੇ ਐ।
ਨਜ਼ਾਰਾ ਤਾਂ ਬਸ ਕਿਵੇਂ ਹੀ ਲਾ ਲਾ ਮਤਲਬ।
ਭੈਣ ਚੋਦ ਕੀ ਹੋਣਾ।
ਨਾ, ਨਾ। ਵਾਹਣ ਵੀ ਮੇਰੀ ਸਲਾਹ ਤੋਂ ਕੀ ਕਿੱਲਾ 2 ਕਿੱਲੇ ਬੈ ਲਊਂ।
ਅੱਛਾ।
ਨਾਲ ਲੱਗਦਾ।
ਮੈਨੂੰ ਦੱਸ ਦੀਂ, ਕੋਈ ਨਹੀਂ, ਮੈਂ ਲੈ ਲੂੰ। ਰੇਟ ਕੀ ਆ ਤੁਹਾਡੇ?
ਰੇਟ ਤਾਂ 16-17 ਨੂੰ ਮੰਨ।
ਅੱਛਾ।
ਮੈਂ 15.5 ਲਾਤਾ ਤੀਗਾ।
ਅੱਛਾ।
ਤੇ ਨਾਲ ਲੱਗਦਾ ਲੈ ਲਾ, ਕੋਈ ਮਾੜਾ ਤਾਂ ਨਹੀਂ।
ਨਾ, ਕੋਈ ਮਾੜਾ ਨਹੀਂ, ਦੇ ਦੇ ਨਾਲ ਲੱਗਦੇ, ਨਾਲੇ ਕਿਹੜਾ ਪਤਾ ਲੱਗਦਾ, ਕਹੀਂ ਠੇਕੇ ਤੇ ਦਿੱਤਾ ਹੈ।
ਕਿਵੇਂ?
ਕਹਿ ਦੀਂ ਵੀ ਠੇਕੇ ਤੇ ਦਿੱਤਾ ਹੈ।
ਦਿੱਤਾ ਨਹੀਂ, ਆਪ ਲੈਣਾ।
ਲੈਣਾ ਹੈਗਾ।
ਆ ਮੈਂ ਗੱਲ ਤੇਰੀ ਸਮਝ ਗਿਆ।
ਹਾਂ, ਆਪ ਲਵਾਂਗੇ।
ਆਪ ਲਵਾਂਗੇ।
ਪਤਾ ਹੀ ਆ, ਉਹ ਤਾਂ ਤੇਰੇ ਮੂੰਹ ਤੋਂ ਪਤਾ ਲੱਗੀ ਜਾਂਦਾ।
ਕਿੱਲਾ 2 ਕਿੱਲੇ।
ਹੈਗਾ ਪੈਸਾ ਸਾਡੇ ਕੋਲੇ।
2 ਕਿੱਲੇ ਦੇ ਦੇ ਪਰੇ ਰੋਜ਼ ਰੋਜ਼।
ਉਹ ਬਾਪੂ ਦਾ ਦੱਬਿਆ ਹੋਇਆ ਪੈਸਾ ਹੈਗਾ ਸਾਡੇ ਕੋਲੇ, ਕੋਈ ਨਹੀਂ, ਲੈ ਲਾਂਗੇ।
ਐ ਕਰ।
ਓ।
ਕੀ ਤੁਸੀਂ ਜਲੂਸ ਕੱਢਿਆ, ਸਾਂਗ ਧਰਿਆ, ਪਿੰਡ ਸੰਗ ਆਊ, ਰਿਸ਼ਤੇਦਾਰ ਐ, ਘਰੇ ਚੱਲੋ, ਨਹਾ ਧੋ ਲਓ, ਰੋਟੀ ਪਾਣੀ ਖਾ ਤੇ ਲੀੜਾ ਕੱਪੜਾ ਬਦਲੋ ਪਹਿਲਾਂ ਤਾਂ ਆਪਦਾ।
ਆਹ ਵੀ ਗੱਲ ਸਿਆਣੀ ਹੈ ਨਾ।
ਇਹ ਵੀ ਗੱਲ, ਹਾਂ।
ਸੋਹਣਾ ਤਾਂ ਲੱਗੀ ਜਾਂਦਾ ਬਾਬਾ ਯਾਰ।
ਹਾਂ, ਗੁੰਡ ਵਰਗੇ ਮੂੰਹ ਐ, ਕੀ ਤੂੰ ਜਲੂਸ ਕਾ, ਕੰਪਿਊਟਰ ਆਪਰੇਟਰ ਆ ਫਲਾਨਾ।
ਨਹੀਂ, ਆਪਰੇਟਰ ਤਾਂ ਹੈ।
ਸਾਲਾ ਆਪਰੇਟਰ, ਚਲੋ ਯਾਰ ਘਰੇ।
ਉਹ ਕਹਿ ਦਿੰਦੇ ਆ।
ਕਹਿ ਦਿੰਦੇ ਨੇ, ਹਾਂ।
ਪਿੰਡ ਚ ਸੰਗ ਆਊ।
ਘਰੇ ਹੋ ਚੱਲ ਗਏ।
ਜਾਣ ਦਾ ਤਾਂ ਡਿੱਕਦੀ ਰੀਲ ਬਦਲਣ ਵੀ ਨਹੀਂ, ਉਹ ਕਹਿ ਦਿੰਦੇ ਆ ਬਸ।
ਚਲੋ ਯਾਰ, ਘਰੇ ਚਲੋ।
ਘਰੇ ਚੱਲ ਗਏ।
ਹੋਰ ਲੀੜਾ ਕੱਪੜਾ ਬਦਲ, ਨਹਾ ਧੋ ਲਿਓ।
ਔਖਾ ਹੋ ਜਾਂਦਾ ਬਾਬਾ ਮੌਕੇ ਤੇ ਰਿਸ਼ਤੇ।
ਰਾਤ ਰਹਿ ਜਾਓ, ਨਹੀਂ ਤੜਕੇ ਵਗ ਜਾਓ, ਥੱਕੇ ਹੋਵੋਗੇ।
ਚੱਲੀਏ ਫਿਰ ਫੁੱਫੜਾ।
ਚਲੋ।
ਆ ਜਾ।
ਐਂ ਦੀ ਚਲੋ।
ਫੁੱਫੜਾ, ਕੰਬਲ ਹਾ ਦੇ ਤੇਰਾ ਮਾੜਾ ਜਿਹਾ, ਭੈੜੇ ਜਿਹੇ ਲੱਗਦੇ ਆ, ਨੰਗ ਧੜੰਗੇ।
ਲੈ।
ਹਾਂ, ਆ ਫੁੱਫੜਾ ਟੈਲੀਫੋਨ ਤੇ।
ਇਹ ਤਾਂ ਕੋਈ ਨਹੀਂ, ਮੈਂ ਚੱਕ ਲੂੰਗਾ, ਚਲੋ।
ਆ ਤਾਰ ਵੀ ਸਾਡੀ ਉਹ।
ਉਹ ਪਈ ਰਹਿਣ ਦੇ ਤਾਰ।
ਭਾਂਡੇ ਫੁੱਫੜਾ ਲੈ ਚੱਲੀਏ?
ਹਾਂ।
ਭਾਂਡੇ ਫਿਰ।
ਕਿਤੇ ਲਾਉਣਾ ਪੈਸਾ ਕਿਹੜਾ ਆਪਾਂ ਨੂੰ, ਚੱਕ ਲੈ ਤਾਰ ਤਾਂ।
ਆਪਣਾ ਕੰਪਿਊਟਰ ਆਪਰੇਟਰ ਸਾਹਿਬ।
ਹਾਂ ਜੀ।
ਹਾਂ।
ਆ ਬਰਤਨ ਚੱਕ।
ਚੱਕ ਲਓ ਭਾਂਡੇ।
ਹਾਂ।
ਆ ਤਾਰ ਹੁੰਦਾ ਆਪਾਂ ਬੋਰ ਤੋਂ ਲੈ।
ਕੋਈ ਨਹੀਂ, ਚੱਲ ਫੁੱਫੜ ਕੋਲੇ ਹੋਈ, ਆਪਣੇ ਕੋਲੇ ਹੋਈ।
ਹਾਂ, ਚਲੋ।
ਤੇ ਆਪਣਾ ਫੁੱਫੜ ਚੰਦ ਘਰੇ ਹੋਊ ਭਲਾ?
ਘਰੇ ਹੀ ਹੋਊ, ਘਰੇ।
ਅੱਛਾ।
ਚਲੋ।
ਆ ਜਾ, ਆ ਜਾ ਬਾਬਾ।
ਚੱਲ ਚੰਦ ਨੂੰ ਮਿਲ ਲਾਂਗੇ ਨਾ ਇਹ।
ਓਏ ਆ ਕੱਢਿਆ।
ਨਹੀਂ, ਚੰਦ ਨੂੰ ਮਿਲ ਲਾਂਗੇ ਯਾਰ।
ਉਹਦੇ ਕੋਲੇ ਨਾ ਗੱਲ ਕਰੀਂ।
ਚੰਗਾ, ਚੰਗਾ।
ਚੰਦ ਕੋਲੇ ਨਾ ਗੱਲ ਕਰ ਲਈਂ, ਮੈਂ ਤੈਨੂੰ ਦੱਸਾਂ।
ਤੇ ਜੇ ਫੁੱਫੜਾ ਇੱਥੇ ਹੀ ਪੈ ਜਾਈਏ ਭਲਾ, ਰੋਟੀ ਲਿਆ ਰਹੇ।
ਓ ਨਹੀਂ ਨਹੀਂ, ਘਰੇ ਚੱਲੋ ਯਾਰ।
ਘਰੇ?
ਆ ਕਚਾਈ ਆਉਂਦੇ ਲੱਖ ਰਿਸ਼ਤੇਦਾਰ ਮੋਟਰ ਤੇ ਰੱਖਤੇ।
ਆ ਜਾ, ਆ ਜਾ।
ਮੂੰਹ ਜਿਹਾ ਵਲੇਟ ਲਈਏ ਨਾ।
ਹਾਂ, ਹਾਂ, ਚੱਲ।
ਚਲੋ।
ਚਲੋ।
ਕੀ ਜਲੂਸ ਕੱਢਿਆ ਤੂੰ? ਪਰ ਦੂਜੇ ਪਿੰਡ ਵਿੱਚ ਦੀ ਟੱਪ ਜਾ, ਕਿਉਂ ਬੇਇੱਜ਼ਤੀਆਂ ਕਰਾਉਂਦਾ ਫਿਰਦਾ?
ਫੁੱਫੜਾ, ਇੱਕ ਖੱਲੀ ਵਾਲੀ ਚੜ੍ਹਦੀ, ਜਿਵੇਂ ਹੁਣ ਬੈਠੇ ਰਹੇ ਨਾ, ਲੱਤ ਨਹੀਂ ਮੁੜਦੀ।
ਹਾਂ। ਕੋਈ ਨਹੀਂ, ਹਟਾ ਦੂੰ, ਮਾਲਸ਼ ਕਰੂੰ।
ਕਰੀਂ ਯਾਰ।
ਕੋਈ ਨਹੀਂ, ਚੱਲ।
ਚੰਗੀ ਕਰਦਾ ਮਾਲਸ਼ ਤਾਂ ਇਹ, ਮਾਲਸ਼ ਤਾਂ ਚੰਗੀ ਕਰਦਾ।
ਫੁੱਫੜਾ, ਨਸ਼ਾ ਨਾ ਕਰ ਲਈ ਮਾੜਾ ਮਾੜਾ।
ਓਏ ਘਰੇ ਖਾ ਲਈਂ ਯਾਰ, ਉਹੀ ਗੱਲ, ਨਸ਼ਾ ਨਾ ਖਾ ਲਈਏ।
ਚੱਲ ਫਿਰ।
ਨਸ਼ੇ ਨੇ ਤਾਂ ਭੈਣ ਪਹਿਲਾਂ ਚੋਦੀ ਪਈ ਐ।
ਲਾ ਲੈਂਦੇ ਇੱਕ ਕੜ ਕੜ ਬਾਬਾ।
ਨਹੀਂ ਮੈਨੇਜਰ ਸਾਹਿਬ, ਘਰੇ।
ਹਾਂ, ਘਰੇ ਚੱਲੋ ਮੈਨੇਜਰ ਸਾਹਿਬ।
ਹਾਂ।
ਹਾਂ।
ਮੁੰਡਾ ਬਹੁਤ ਪੜ੍ਹਿਆ ਲਿਖਿਆ।
ਹਾਂ ਹਾਂ, ਦਿਸੀ ਮੂੰਹ ਤੋਂ ਪਤਾ ਲੱਗੀ ਜਾਂਦਾ ਉਹਦੇ।
ਹਾਂ, ਕੰਪਿਊਟਰ ਆਪਰੇਟਰ ਵੀ ਬੰਦਾ।
ਹਾਂ ਹਾਂ, ਸਾਰਿਆਂ ਦੀ ਭੈਣ ਚੋਤੀ।
ਹਾਂ, ਘਰ ਨੂੰ ਚਲੋ ਜੀ।
ਹਾਂ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿੱਧਰ ਜਾਣਾ ਹੈ।
ਇਹ ਮਾੜਾ ਜਿਹਾ ਓਵਰ ਹੋ ਗਿਆ ਜੀ। ਨਿਗਾਹ ਵੱਧ ਲਾਉਂਦਾ ਨਾ ਇਹ।
ਆਪਣਾ ਹੱਥ ਫਿਰਿਆ ਨਾ।
ਨਾ ਨਾ।
ਹਾਂ, ਕੱਚ ਕਿਵੇਂ ਰਹਿ ਜੂ?
ਹਾਂ, ਚਲੋ ਮੈਨੇਜਰ ਸਾਹਿਬ, ਸਿੱਧੀ।
ਚਲੋ ਚਲੋ, ਹਾਂ।
ਤੇ ਫਿਰ ਡਿਊਟੀ ਤੇ ਛੁੱਟੀ ਪਾ ਦਈਏ?
ਹਾਂ, ਛੁੱਟੀ ਪਾ ਦਿਓ।
ਛੁੱਟੀ ਪਾ ਦਾਂਗੇ।
ਚਲੋ।
ਕੱਲ੍ਹ ਨੂੰ ਫੋਨ ਕਰਦੇ, ਕਹਿੰਦੇ ਕੱਲ੍ਹ ਨੂੰ ਲੈ ਕੇ ਆਵਾਂਗੇ, ਅੱਜ ਤਾਂ ਰਾਤ ਰਹਿ ਗਏ।
ਹਾਂ ਹਾਂ, ਲਾ ਲਾ।
ਵਿਚਾਰੇ ਉਡੀਕੀ ਜਾਂਦੇ ਹੋਣਗੇ ਉਹ ਵੀ।